ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਚੱਲ ਰਹੀਆਂ ਸਿਆਸੀ ਸਰਗਰਮੀਆਂ ਦੇ ਬਾਰੇ ਗੱਲਬਾਤ ਕਰਾਂਗੇ, ਖਾਸ ਕਰਕੇ ਕਾਂਗਰਸ ਦੇ ਕਿਸੇ ਥਾਵਾਂ ਦੇ ਉੱਤੇ ਸੁਲ੍ਹਾ ਸਫਾਈਆਂ ਹੋ ਗਈਆਂ, ਕਿਸੇ ਥਾਂ ਦੇ ਉੱਤੇ ਹਾਲੇ ਵੀ ਖਿਲਾਰੇ ਪਏ ਹੋਏ ਆ। ਖਾਸ ਕਰਕੇ ਜਲੰਧਰ ਲੋਕ ਸਭਾ ਹਲਕੇ ਦੇ ਬੀਬੀ ਕਰਮਜੀਤ ਕੌਰ, ਮਰਹੂਮ ਐਮਪੀ, ਜਿਹੜੇ ਸਾਬਕਾ ਐਮਪੀ ਸੰਤੋਖ ਚੌਧਰੀ ਦੀ ਪਤਨੀ, ਭਾਜਪਾ ਵੱਲ ਚਲੇ ਗਏ ਨੇ, ਉਸ ਦਾ ਅਸਰ ਕੀ ਹੋਣਾ ਉਸ ਸੀਟ ਦੇ ਉੱਤੇ ਤੇ ਹੋਰ ਕੌਣ-ਕੌਣ ਉੱਥੋਂ ਜਾ ਸਕਦਾ, ਕਿੱਥੇ-ਕਿੱਥੇ ਝਟਕਾ ਕਾਂਗਰਸ ਨੂੰ ਮਿਲਿਆ। ਤੇ ਦੂਜੇ ਪਾਸੇ ਪਟਿਆਲੇ ਤੋਂ ਖਬਰਾਂ ਨੇ ਕਿ ਸੁਲ੍ਹਾ ਸਫਾਈ ਹੋ ਗਈ ਹੈ ਤੇ ਡਾਕਟਰ ਗਾਂਧੀ ਦਾ ਹੁਣ ਸਾਥ ਦੇਣਗੇ ਰੁੱਸੇ ਹੋਏ, ਨਾਰਾਜ਼ ਹੋਏ ਲੀਡਰ, ਇਸ ਦੀ ਵੀ ਗੱਲ ਹੋਵੇਗੀ। shiromani akali dal ਤੇ ਢੀਂਡਸਾ ਪਰਿਵਾਰ ਦੇ ਵਿਚਾਲੇ ਜਿਹੜੀ ਇੱਕ ਮੁਲਾਕਾਤ ਹੋਈ, ਕੀ ਉਹ ਕਾਫੀ ਨਹੀਂ ਸੀ? ਹਾਲੇ ਵੀ ਤਲਖੀਆਂ ਨੇ, ਹਾਲੇ ਵੀ ਦੂਰੀਆਂ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਤੀਜੇ ਨੰਬਰ ਤੇ ਮਸਲਾ ਭਾਜਪਾ ਦਾ, ਇਕਲੌਤੇ ਜਿਹੜੇ ਨੇ vijay sampla, ਉਹ ਲੀਡਰ ਜਿਹੜੇ ਨਾਰਾਜ਼ ਹੋ ਗਏ ਕਿ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਟਿਕਟ ਕਿਉਂ ਨਹੀਂ ਮਿਲੀ, ਤਾਂ ਉਹਨਾਂ ਨੂੰ ਮਨਾਉਣ ਦੀ ਖਾਤਰ ਪੂਰੀ ਦੀ ਪੂਰੀ ਭਾਜਪਾ ਲੀਡਰਸ਼ਿਪ, ਖਾਸ ਕਰਕੇ ਸੁਨੀਲ ਜਾਖੜ ਵੀ ਉਹਨਾਂ ਦੇ ਗ੍ਰਹਿ ਸਥਾਨ ਪਹੁੰਚ ਜਾਂਦੇ ਆ ਮਨਾਉਣ ਦੀ ਖਾਤਰ ਕਿ ਨਹੀਂ, ਇਸ ਤਰ੍ਹਾਂ ਨਹੀਂ ਚੱਲਣਾ, ਆਪਾਂ ਇਕੱਠੇ ਹੋ ਕੇ ਚੱਲੀਏ। ਕੀ ਉਹ ਨਹੀਂ ਛੱਡ ਰਹੇ ਪਾਰਟੀ? ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ, ਇਸ ਕਰਕੇ ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਾਲੀ ਸੀਟ ਤੇ ਇੱਕ ਵਿਕਟ ਕਾਂਗਰਸ ਦੀ ਹੋਰ ਡਿੱਗੀ ਹੈ ਤੇ ਨਾਲ ਐਮਐਲਏ ਦੇ ਬਾਰੇ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਵਿਚਾਰ ਆਏ ਆ ਕਿ ਧੌਣ ਚ ਕੀਲਾ ਐਮਐਲਏ ਦੇ, ਤੇ ਜਿਹੜੇ ਸੰਤੋਖ ਚੌਧਰੀ ਉਦੋਂ ਨਹੀਂ ਸੀ ਅਲਵਿਦਾ ਕਹਿ ਗਏ, ਉਦੋਂ ਨਹੀਂ ਸੀ ਉਹ ਮਰੇ, ਅੱਜ ਮੁਕਾਇਆ ਉਹਨਾਂ ਨੇ, ਉਹਨਾਂ ਦੇ ਪਰਿਵਾਰ ਦੇ ਜੀ ਨੇ ਮੁਕਾਇਆ ਨਾਲੇ ਭਾਜਪਾ ਵਿੱਚ ਜਾ ਕੇ।
ਪਹਿਲੀ ਤੇ ਗੱਲ ਸੰਦੀਪ ਇਹ ਕਿ ਕਾਂਗਰਸ ਪਾਰਟੀ ਦਾ ਕਲੇਸ਼, ਜਿਹੜੀ ਕਾਟੋ ਕਲੇਸ਼ ਆ, ਇਹ ਹਰ ਵਾਰ ਪੈਂਦੀ ਆ, ਰੌਲਾ ਪੈਂਦਾ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਚਾਹੇ ਲੋਕ ਸਭਾ ਦੀਆਂ ਚੋਣਾਂ, ਕਿਉਂਕਿ ਕਾਂਗਰਸ ਪਾਰਟੀ ਇਹ ਆਪਣੇ ਆਪ ਨੂੰ ਟੱਬਰਾਂ ਦੀ ਪਾਰਟੀ ਕਹਿੰਦੇ ਨੇ, ਇਹ ਵਰਕਰਾਂ ਦੀ ਪਾਰਟੀ ਨਹੀਂ ਹੈ। ਜਿਹੜੀ ਪਾਰਟੀ ਟੱਬਰਾਂ ਦੀ ਪਾਰਟੀ ਬਣ ਜੇ ਨਾ, ਉਸ ਪਾਰਟੀ ਦੇ ਵਿੱਚ ਪਵਾੜੇ ਪੈਂਦੇ ਨੇ। ਕਦੀ ਤੁਸੀਂ ਬੀਜੇਪੀ ਦੇ ਇਸ ਲਾਰਜ ਸਕੇਲ ਤੇ ਪਵਾੜੇ ਨਹੀਂ ਦੇਖੇ ਹੈਗੇ ਜਿੰਨੇ ਕਾਂਗਰਸ ਪਾਰਟੀ ਦੇ ਵਿੱਚ ਜਾਂ ਜਿੰਨੇ shiromani akali dal ਦੇ ਵਿੱਚ ਪੈਂਦੇ ਹੈਗੇ। ਹੁਣ ਰਹੀ ਗੱਲ ਹੈ ਕਿ ਕਾਂਗਰਸ ਪਾਰਟੀ ਇਹ ਲੋਕ ਸਭਾ ਚੋਣਾਂ ਜਿੱਤਣ ਵਾਸਤੇ ਲੜ ਰਹੀ ਹੈ ਕਿ ਜਾਂ ਹਾਰਨ ਵਾਸਤੇ ਲੜ ਰਹੀ ਹੈ, ਜਾਂ ਰੁੱਸਿਆਂ ਨੂੰ ਮਨਾਉਣ ਵਾਸਤੇ ਲੜ ਰਹੀ ਹੈ, ਜਾਂ ਕਹਿੰਦੇ ਕਿ ਜੇ ਰੁੱਸ ਕੇ ਚੱਲ ਗਏ ਤੇ ਚਲੇ ਜਾਓ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਪਰ ਕਾਂਗਰਸ ਪਾਰਟੀ ਦੀ ਸਥਿਤੀ ਇੰਨੀ ਮਾੜੀ ਨਹੀਂ ਜਿੰਨੀ ਇਹ ਆਪਣੇ ਆਪ ਨੂੰ ਬਹੁਤ ਮਜ਼ਬੂਤ ਸਮਝ ਰਹੇ ਨੇ ਕਿ ਸ਼ਾਇਦ ਅਕਾਲੀ ਦਲ ਦੇ ਪੈਰ ਨਹੀਂ ਲੱਗ ਰਹੇ, ਬੀਜੇਪੀ ਦਾ ਕਿਸਾਨ ਵਿਰੋਧ ਕਰ ਰਹੇ ਨੇ ਤੇ ਪੰਜੀਆਂ ਮਹੀਨਿਆਂ ਦਾ ਲੋਕਾਂ ਨੇ bhagwant mann ਕੋਲ ਸਾਹ ਮੰਗਣਾ ਵਾ ਤੇ ਅਸੀਂ ਤੇ ਜਿੱਤੇ ਜਿੱਤੇ ਆ। ਪਹਿਲੀ ਗੱਲ ਤੇ ਪੰਜਾਹ ਅਜਿਹੇ ਵਿਧਾਨ ਸਭਾ ਹਲਕੇ ਨੇ ਜਿੱਥੇ ਕਾਂਗਰਸ ਪਾਰਟੀ ਦਾ ਕੋਈ ਵਾਲੀ ਵਾਰਸ ਨਹੀਂ ਆ, ਮਤਲਬ ਉਹ ਹਲਕੇ ਹੀ ਕਾਂਗਰਸ ਪਾਰਟੀ ਦੇ ਲੀਡਰਾਂ ਤੋਂ ਸੱਖਣੇ ਨੇ। ਕਾਂਗਰਸ ਪਾਰਟੀ ਨੇ ਵਿਧਾਨ ਸਭਾ ਚੋਣਾਂ ਤੋਂ ਬਾਅਦ ਉਸ ਤੇ ਕੰਮ ਨਹੀਂ ਕੀਤਾ, ਕੋਈ ਮੀਟਿੰਗ ਨਹੀਂ ਕੀਤੀ, ਪੜਚੋਲ ਨਹੀਂ ਕੀਤੀ, ਕਿਹੜਾ ਹਲਕਾ ਖਾਲੀ ਆ, ਕਿਉਂ ਖਾਲੀ ਆ, ਉੱਥੇ ਕਰਨਾ ਕਿ ਨਹੀਂ ਕਰਨਾ। ਕਿਉਂਕਿ ਪਹਿਲਾਂ ਅਸੀਂ ਨਵਜੋਤ ਸਿੰਘ ਸਿੱਧੂ ਪ੍ਰਧਾਨ, ਉਹਦੇ ਬੰਦੇ, ਫਿਰ ਰਾਜਾ ਅਮਰਿੰਦਰ ਸਿੰਘ ਵੜਿੰਗ ਆ ਗਿਆ। ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਕਈ ਨਹੀਂ ਚੰਗੇ ਲੱਗੇ, ਕਈ ਛੱਡ ਕੇ ਚਲ ਗਏ, ਕਈਆਂ ਦਾ ਪੰਗਾ ਪੈ ਗਿਆ। ਚਾਹੇ ਬਠਿੰਡਾ ਸ਼ਹਿਰ ਦੇ ਵਿੱਚ ਇਹਨਾਂ ਕੋਲ ਨਹੀਂ ਹੈਗਾ ਬੰਦਾ, ਬਠਿੰਡਾ ਦਿਹਾਤੀ ਦੇ ਵਿੱਚ ਨਹੀਂ ਹੈਗਾ, ਇੱਥੇ ਜਿਹੜਾ ਬੱਸੀ ਪਠਾਣਾ ਉੱਥੇ ਨਹੀਂ ਹੈਗਾ। ਅਜਿਹੇ ਪੰਜਾਹ ਹਲਕੇ ਨੇ, ਉਸ ਤੇ ਕਿਸੇ ਨੇ ਕੰਮ ਨਹੀਂ ਕੀਤਾ ਤੇ ਤੁਸੀਂ ਕਹੋਗੇ ਕਿ ਅਸੀਂ ਜਿੱਤ ਜਾਂਗੇ? ਸਵਾਲ ਨਹੀਂ ਪੈਦਾ। ਤੁਸੀਂ ਘਰੋਂ ਬਣਾ ਕੇ ਜਿੱਤ ਮਹਿਸੂਸ ਕਰ ਰਹੇ ਹੋ ਨਾ।
ਅੱਜ ਜਿਹੜੀ
ਔਰ ਰਹੀ ਗੱਲ ਜਿਹੜਾ ਚਰਨਜੀਤ ਚੰਨੀ ਦਾ ਸਵਾਲ ਆ, ਦੇਖੋ ਅਗਰ ਚਰਨਜੀਤ ਚੰਨੀ ਕਹਿ ਰਹੇ ਜਾਂ ਕਾਂਗਰਸ ਪਾਰਟੀ ਇਹ ਕਹਿ ਰਹੇ ਨੇ ਕਿ ਚੌਧਰੀ ਸੰਤੋਖ ਸਿੰਘ ਉੱਧਰ ਨਹੀਂ ਮਰੇ, ਅੱਜ ਮਰੇ ਨੇ। ਹੁਣ ਸਵਾਲ ਹੈ ਕਿ ਚੌਧਰੀ ਸੰਤੋਖ ਸਿੰਘ ਹੋਣਾ ਦਾ ਪਰਿਵਾਰ ਵੀ, ਉਹ ਵੀ ਕਹਿੰਦੇ ਨੇ ਕਿ ਸਾਡਾ ਇਹ ਜਲੰਧਰ ਸਾਡੀ ਜੱਦੀ ਸੀਟ ਆ, ਮੇਰਾ ਪਹਿਲਾਂ ਦਾਦਾ ਜੀ ਲੜਦੇ ਰਹੇ ਨੇ, ਫਿਰ ਮੇਰੇ ਤਾਇਆ ਜੀ ਲੜਦੇ ਰਹੇ ਨੇ, ਫਿਰ ਮੇਰੇ ਬਾਪੂ ਲੜਦੇ ਰਹੇ ਨੇ, ਹੁਣ ਮੈਨੂੰ ਨਹੀਂ ਤੇ ਮੇਰੀ ਮਾਂ ਨੂੰ ਟਿਕਟ ਦਿਓ। ਅਜਿਹਾ ਹੁੰਦਾ ਨਹੀਂ। ਪਰ ਚੰਨੀ ਸਾਹਿਬ ਦਾ ਰੋਸਾ ਜਾਂ ਵਿਕਰਮਜੀਤ ਸਿੰਘ ਚੌਧਰੀ ਦਾ ਰੋਸਾ ਉਹ ਜਾਇਜ਼ ਨਹੀਂ ਹੈ ਸਿਆਸਤ ਦੇ ਵਿੱਚ। ਹੁਣ ਜੇ ਅੱਜ ਵਿਕਰਮ ਚੌਧਰੀ ਸਾਹਿਬ ਦੀ ਮਾਤਾ ਜਿਹੜੀ ਚੌਧਰੀ ਕਰਮਜੀਤ ਕੌਰ ਹੈ, ਜਿਨ ਕਰਮਜੀਤ ਕੌਰ ਜਿਨ੍ਹਾਂ ਨੇ ਬਾਈ ਇਲੈਕਸ਼ਨ ਲੜੀ ਆ, ਉਹ ਜੇਕਰ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ ਨੇ ਤੇ ਉਹਦੇ ਦੇ ਵਿੱਚ ਕੀ ਚਰਨਜੀਤ ਚੰਨੀ ਨੂੰ ਇਹ ਕਹਿਣਾ ਫੱਬਦਾ? ਕਿਉਂਕਿ ਉਹ ਬਤੌਰ ਮੁੱਖ ਮੰਤਰੀ ਉਹਨਾਂ ਦਾ ਭਰਾ ਆਜ਼ਾਦ ਸੀਟ ਜਾ ਕੇ ਲੜਿਆ ਸੀ ਤੇ ਜੀਪੀ ਹਾਰ ਗਿਆ, ਜੀਪੀ ਇਸੇ ਕਰਕੇ ਨਾਰਾਜ਼ ਹੋ ਗਿਆ। ਪ੍ਰਤਾਪ ਸਿੰਘ ਬਾਜਵਾ ਦਾ ਭਰਾ ਨਾਰਾਜ਼ ਹੋਇਆ ਸੀ, ਭਰਾ ਨਾਲ ਨਾਰਾਜ਼ਗੀ ਸੀ, ਉਹ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ ਅੱਗੇ। ਮਤਲਬ ਮੈਨੂੰ ਲੱਗਦਾ ਕਿ ਸਿਆਸਤ ਦੇ ਵਿੱਚ ਪਰਿਵਾਰ ਜਾਂ ਵਫਾਦਾਰੀਆਂ ਜਾਂ ਕਮਿਟਮੈਂਟ ਉਹ ਖਤਮ ਹੋ ਗਿਆ। ਹੁਣ ਵਿਕਰਮ ਸਿੰਘ ਚੌਧਰੀ ਦੀ ਮਾਤਾ ਗਈ ਆ, ਇਹਦਾ ਮਤਲਬ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਚੌਧਰੀ ਵਿਕਰਮਜੀਤ ਵੀ ਚਲੇ, ਜਿਹੜੇ ਇਸ ਟਾਈਮ ਫਿਲੌਰ ਤੋਂ ਐਮ ਐਲ ਏ ਨੇ। ਪਰ ਗੱਲ ਇਹ ਹੈ ਕਿ ਕਹਿੰਦੇ ਹੁੰਦੇ ਨੇ ਕਿ ਜਿਨ੍ਹਾਂ ਦੇ ਘਰ ਸ਼ੀਸ਼ੇ ਦੇ ਹੁੰਦੇ ਨੇ ਉਹ ਦੂਜੇ ਘਰਾਂ ਤੇ ਪੱਥਰ ਨਹੀਂ ਮਾਰਦੇ, ਤੇ ਜਿਹੜਾ ਚਲਾ ਗਿਆ ਉਸ ਤੇ ਟਿੱਪਣੀ ਕਰਨੀ ਮੈਨੂੰ ਲੱਗਦਾ ਕਿ ਚੰਨੀ ਸਾਹਿਬ ਤੇ ਜਵਾਬ ਵੀ ਆ ਜਾਊਗਾ ਕਿ ਮੇਰੀ ਮਾਤਾ ਤੇ ਚਲ ਗਈ ਗਈ ਆ, ਮੈਂ ਨਹੀਂ ਰੋਕ ਸਕਿਆ ਕਿ ਉਹਨਾਂ ਦਾ ਨਿੱਜੀ ਫੈਸਲਾ, ਕਲਾਸ ਵਨ ਆਫੀਸਰ ਰਿਟਾਇਰ ਹੋਏ ਨੇ, ਡੀਪੀਆਈ ਕਾਲਜ ਰਿਟਾਇਰ ਹੋਏ ਨੇ, ਤੇ ਤੁਸੀਂ ਆਪਣੇ ਭਰਾ ਨੂੰ ਕਿਹੜਾ ਰੋਕ ਲਿਆ? ਜਾਂ ਕੱਲ੍ਹ ਨੂੰ ਪ੍ਰਤਾਪ ਸਿੰਘ ਬਾਜਵਾ ਕੋਈ ਗੱਲ ਕਰਨ ਤੇ ਉਹ ਕਹਿਣਗੇ ਕਿ ਤੁਹਾਨੂੰ ਤੁਸੀਂ ਕਿਹੜਾ ਆਪਣਾ ਭਰਾ ਰੋਕ ਲਿਆ ਹੈਗਾ ਨਾ। ਇਹਦਾ ਮਤਲਬ ਕਿ ਕਾਂਗਰਸ ਪਾਰਟੀ ਆਪਣੇ ਆਪ ਨੂੰ ਪਰਿਵਾਰ ਦੀ ਪਾਰਟੀ, ਟੱਬਰ ਦੀ ਪਾਰਟੀ ਸਮਝਦੀ ਆ, ਜਦੋਂ ਛੱਡ ਕੇ ਚਲੇ ਜਾਂਦੇ ਨੇ ਤੇ ਇਸੇ ਕਰਕੇ ਪਾਰਟੀ ਦਾ ਨੁਕਸਾਨ ਹੋ ਰਿਹਾ ਕਿ ਇਹ ਵਰਕਰਾਂ ਦੀ ਪਾਰਟੀ ਨਹੀਂ ਹੈਗੀ, ਕਿਸੇ ਵਰਕਰ ਨੂੰ ਟਿਕਟ ਮਿਲਦੀ ਨਹੀਂ ਆ। ਹੁਣ ਜਿਹੜੇ ਇਸ ਟਾਈਮ ਕੈਂਡੀਡੇਟ ਉਤਾਰੇ ਨੇ, ਕਿਹੜਾ ਵਰਕਰ ਆ? ਕੋਈ ਨਹੀਂ, ਲੀਡਰ ਆ, ਐਮ ਐਲ ਏ ਜਾਂ ਸਾਬਕਾ ਮੰਤਰੀ ਆ। ਮਤਲਬ ਕੋਈ ਇਹ ਆਪਣੇ ਆਪ ਨੂੰ ਜਨਮ ਜਾਤ ਤੋਂ ਸਮਝਦੇ ਹੈਗੇ ਨੇ ਕਿ ਅਸੀਂ ਪੈਦਾ ਵੀ ਐਮ ਐਲ ਏ ਹੋਈਏ ਤੇ ਜਦੋਂ ਮਰੀਏ ਤੇ ਮੁੱਖ ਮੰਤਰੀ ਬਣ ਕੇ ਮਰੀਏ, ਤੇ ਜੇ ਜੀਂਦਿਆਂ ਜੀਂਦੇ ਜੇ ਮੈਂ ਆਪਣੇ ਧੀ ਪੁੱਤ ਨੂੰ ਡੀਐਸਪੀ ਨਾ ਲਵਾ ਸਕਿਆ, ਐਮ ਐਲ ਏ ਦੀ ਟਿਕਟ ਨਾ ਦਵਾ ਸਕਿਆ, ਮੰਤਰੀ ਨਾ ਬਣਾ ਸਕਿਆ, ਤੇ ਮੈਂ ਕਾਹਦੀ ਸਿਆਸਤ ਕੀਤੀ ਆ? ਇਸੇ ਕਰਕੇ ਕਾਂਗਰਸ ਪਾਰਟੀ ਨੇ ਜਦੋਂ ਇੱਕ ਜ਼ਮਾਨਾ ਸੀ ਕਿ ਪੂਰੇ ਹਿੰਦੁਸਤਾਨ 'ਚ ਰਾਜ ਕਰਦੇ, ਅੱਜ ਕੱਲ੍ਹ ਦੋ ਸੂਬਿਆਂ ਦੀ ਪਾਰਟੀ ਰਹਿ ਗਈ ਆ। ਤੇ ਇਸ ਕਰਕੇ ਆ ਹੁਣ ਜਿਹੜੇ ਉਹ ਗਏ ਨੇ ਮੈਡਮ ਚੌਧਰੀ, ਉਹਦੇ ਨਾਲ ਦੇਖੋ ਕਾਂਗਰਸ ਪਾਰਟੀ ਨੂੰ ਅੱਜ ਦੀ ਤਰੀਕ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਣਾ, ਪਰ ਉਹਨਾਂ ਦਾ ਨੁਕਸਾਨ ਹੋ ਸਕਦਾ। ਕੀ ਬੀਜੇਪੀ ਪੰਜਾਬ ਦੇ ਵਿੱਚ ਮਜ਼ਬੂਤ ਹੋ ਰਹੀ ਹੈ ਕਿ ਜਿਹੜਾ ਵੀ ਉੱਠਦਾ ਬੀਜੇਪੀ 'ਚ ਜਾ ਰਿਹਾ ਹੈਗਾ? ਇਹਦਾ ਮਤਲਬ ਕਿ ਬੀਜੇਪੀ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਰਾਜ ਕਰਨ ਜਾ ਰਹੀ ਹੈ। ਕੀ ਸਤਾਈ ਦੇ ਵਿੱਚ ਸਰਕਾਰ ਬੀਜੇਪੀ ਦੀ ਬਣੇਗੀ? ਕਿਉਂਕਿ ਪਹਿਲੀ ਜਿਹੜੀ ਪਸੰਦ ਉਹ ਪੰਜਾਬ ਦੇ ਲੀਡਰਾਂ ਦੀ ਜਾਂ ਟੱਬਰਾਂ ਦੀ, ਜਿਹੜੇ ਟੱਬਰ ਨੇ, ਜਿਹੜੇ ਟੱਬਰ ਰਾਜ ਕਰ ਰਹੇ, ਚਾਹੇ ਉਹ shiromani akali dal 'ਚ ਰਾਜ ਕਰ ਰਹੇ ਨੇ ਜਾਂ ਬੀਜੇ ਕਾਂਗਰਸ ਪਾਰਟੀ 'ਚ ਰਾਜ ਕਰ ਰਹੇ, ਉਹ ਭੱਜ ਕਿੱਥੇ ਰਹੇ ਨੇ? ਬੀਜੇਪੀ 'ਚ। ਚਾਹੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਬੀਜੇਪੀ 'ਚ ਗਏ ਨੇ, ਚਾਹੇ ਹੁਣ ਵਿਕਰਮਜੀਤ ਚੌਧਰੀ ਦੀ ਮਾਤਾ ਚੌਧਰੀ ਸੰਤੋਖ ਸਿੰਘ ਦੀ ਘਰਵਾਲੀ ਕਿੱਥੇ ਗਏ ਨੇ? ਉਹਦੇ 'ਚ ਗਏ ਨੇ ਬੀਜੇਪੀ 'ਚ।
ਇਦੋਂ ਪਹਿਲਾਂ
ਚਾਹੇ ਚਾਹੇ ਬਿੱਟੂ ਰਵਨੀਤ ਬਿੱਟੂ ਕਿੱਥੇ ਗਏ ਨੇ? ਚੱਲ ਬੀਜੇਪੀ 'ਚ। ਪ੍ਰਨੀਤ ਕੌਰ ਕਿੱਥੇ ਗਈ ਹੈ? ਚੱਲ ਬੀਜੇਪੀ ਦੇ ਵਿੱਚ। ਮਤਲਬ ਬੀਜੇਪੀ ਕੀ ਪੰਜਾਬ ਦੀ ਹੁਣ ਇੱਕ ਮੇਨ ਜਿਹੜੀ ਪਾਰਟੀ ਉਹ ਬਣਦੀ ਜਾ ਰਹੀ ਹੈ? ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ
ਜੀ। ਦੂਜੇ ਪਾਸੇ ਕਾਂਗਰਸ ਦੀ ਗੱਲ ਪਟਿਆਲੇ ਵਾਲੇ ਪਾਸਿਓਂ ਕਰੀਏ, ਰਾਜਪੁਰੇ 'ਚ ਇੱਕ ਸਮਾਗਮ ਕੀਤਾ ਗਿਆ, ਕਹਿੰਦੇ ਵਰਕਰਾਂ ਨਾਲ ਮਿਲਣੀ ਵੀ ਹੋ ਜਾਣੀ ਇਸੇ ਬਹਾਨੇ, ਜਿਹੜੇ ਰੁੱਸੇ ਹੋਏ ਆ ਉਹਨਾਂ ਨੂੰ ਸਟੇਜ ਤੇ ਇਕੱਠਿਆਂ ਦਿਖਾ ਦਈਏ, ਚਾਹੇ ਉਹ ਲਾਲ ਸਿੰਘ ਨੇ ਚਾਹੇ ਫਿਰ ਹਰਦਿਆਲ ਕੰਬੋਜ ਨੇ, ਕਿ ਡਾਕਟਰ ਗਾਂਧੀ ਦਾ ਸਾਥ ਦੇਣਾ ਆਪਾਂ।
ਦੇਖੋ, ਇਹ ਸਵਾਲ ਹੈ ਕਿ ਜੇ ਤੁਸੀਂ ਲੋਕ ਸਭਾ ਵਿਧਾਨ ਸਭਾ ਦੇ ਵਿੱਚ ਹਾਰ ਗਏ ਤੇ ਫਿਰ ਤੁਸੀਂ ਕਹਿੰਦੇ ਸਾਨੂੰ ਲੋਕ ਸਭਾ ਵੀ ਦਿਓ। ਜੇ ਮੈਂ ਲੋਕ ਸਭਾ ਜਿੱਤ ਲਈ ਹੈ ਤੇ ਜਿਹੜੀ ਮੈਂ ਸੀਟ ਤੋਂ ਹਾਰਿਆ ਸੀ ਉਹ ਮੇਰੇ ਮੁੰਡੇ ਨੂੰ ਦੇ ਦਿਓ। ਮਤਲਬ ਕਾਂਗਰਸ ਪਾਰਟੀ ਆਪਣੀਆਂ ਜਿਹੜਾ ਆਪ ਹੀ ਵੱਢ ਰਹੀ, ਆਪਣਾ ਬੇੜਾ ਗਰਕ ਆਪ ਹੀ ਕਰ ਰਹੀ ਹੈ। ਹੁਣ ਪਟਿਆਲੇ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦਾ ਜਿਹੜਾ ਲੋਕ ਵਿਰੋਧ ਕਰ ਰਹੇ, ਉਹ ਕਾਂਗਰਸੀ ਘੱਟ, ਉਹ ਪਰਨੀਤ ਕੌਰ ਦੇ ਤੇ ਕੈਪਟਨ ਅਮਰਿੰਦਰ ਸਿੰਘ ਦੇ ਜ਼ਿਆਦਾ ਚੇਲੇ ਨੇ। ਉਹਨਾਂ ਦੇ ਕਹਿਣ ਤੇ ਸਭ ਕੁਝ ਹੋ ਰਿਹਾ ਹੈਗਾ। ਹਾਲਾਂਕਿ ਅੱਜ ਕਈਆਂ ਨੂੰ ਮਨਾ ਵੀ ਲਿਆ, ਕਈਆਂ ਨੇ ਮੰਚ ਤੋਂ ਸੰਬੋਧਨ ਵੀ ਕਰ ਲਿਆ, ਲੇਕਿਨ ਗੱਲ ਹੈ ਕਿ ਪਾਰਟੀ ਪ੍ਰਤੀ ਵਫਾਦਾਰੀ ਤੇ ਇੰਪੋਰਟੈਂਟ ਹੈਗੀ ਨਾ। ਤੁਸੀਂ ਆਪਣੇ ਟੱਬਰ ਨਾ ਨਾ ਦੇਖੋ। ਹੁਣ ਲਾਲ ਸਿੰਘ ਹੋਣੀ ਐਡੇ ਵੱਡੇ ਕਾਂਗਰਸ ਪਾਰਟੀ ਦੇ ਲੀਡਰ, ਆਪ ਕਹਿੰਦੇ ਕਿ ਮੈਂ ਦਰੀਆਂ ਵਿਛਾਉਂਦਾ ਰਿਹਾ ਤੇ ਦਰੀਆਂ ਚੁਕਾ ਚੁੱਕਦਾ ਰਿਹਾ। ਤੁਹਾਨੂੰ ਉਸ ਜ਼ਿੰਦਗੀ ਤੋਂ ਲੈ ਕੇ ਉਹਨਾਂ ਨੇ ਕਾਂਗਰਸ ਪਾਰਟੀ ਨੇ ਤੁਹਾਨੂੰ ਕੀ ਨਹੀਂ ਦਿੱਤਾ? ਤੁਹਾਨੂੰ ਪਾਰਟੀ ਦਾ ਪ੍ਰਧਾਨ ਬਣਾਇਆ, ਤੁਸੀਂ ਕਈ ਵਾਰ ਵਜ਼ੀਰ ਬਣੇ, ਮੰਡੀ ਬੋਰਡ ਦੇ ਚੇਅਰਮੈਨ ਬਣੇ, ਮੁੰਡੇ ਤੁਹਾਡੇ ਨੂੰ ਟਿਕਟ ਦਿੱਤੀ ਗਈ ਹੈ, ਉਹ ਐਮਐਲਏ ਵੀ ਬਣ ਗਿਆ, ਦੂਜੀ ਵਾਰ ਉਹ ਹਾਰ ਗਿਆ। ਇਹਦੇ 'ਚ ਕਸੂਰ ਕੀ ਆ? ਹਰਦਿਆਲ ਕੰਬੋਜ ਜਾਂ ਜਿਹੜੇ ਮਦਨ ਲਾਲ ਠੇਕੇਦਾਰ ਸਾਹਿਬ ਆ, ਉਹ ਤੁਹਾਡੇ ਰਿਸ਼ਤੇਦਾਰ ਆਪਸ ਦੇ ਵਿੱਚ, ਤੁਹਾਡੇ ਠੇਕੇ ਰਿਸ਼ਤੇਦਾਰ ਆ ਮਦਨ ਲਾਲ ਠੇਕੇਦਾਰ, ਮਦਨ ਲਾਲ ਠੇਕੇਦਾਰ ਦੀ ਰਿਸ਼ਤੀ ਆ ਹਰਦਿਆਲ ਸਿੰਘ ਕੰਬੋਜ ਨਾਲ, ਮਤਲਬ ਟੱਬਰ ਹੀ ਹੋ ਗਿਆ ਨਾ। ਵੀ ਜੇ ਪਟਿਆਲੇ ਦੇ ਵਿੱਚ ਸਿਆਸਤ ਕਰਨੀ ਹੈ ਤੇ ਅਸੀਂ ਕਰੀਏ, ਦੂਜਾ ਸਾਨੂੰ ਪਸੰਦ ਨਹੀਂ ਆ। ਔਰ ਡਾਕਟਰ ਗਾਂਧੀ ਕਿਹਦੀ ਪਸੰਦ ਆ? ਉਹ ਰਾਹੁਲ ਗਾਂਧੀ ਦੀ ਪਸੰਦ ਆ। ਇੱਕ ਬੰਦਾ ਸੈਕੂਲਰ ਦਾ ਫਾਈਟਰ ਹੈਗਾ, ਪੰਜਾਬ ਦੀ ਗੱਲ ਕਰਦਾ, ਪੰਜਾਬੀ ਦੀ ਗੱਲ ਕਰਦਾ, ਕਦੀ ਉਹਨੇ ਤਿਜੋਰੀ ਨਹੀਂ ਭਰੀ। ਬਾਕੀ ਤਾਂ ਬਹੁਤ ਸਾਰੇ ਪੋਲੀਟੀਸ਼ੀਅਨ ਤਿਜੋਰੀਆਂ ਭਰਦੇ ਨੇ, ਗਾ ਮੁੰਡਿਆਂ ਨੂੰ ਵੀ ਬਿਜਲੀ ਬੋਰਡ ਦੇ ਵਿੱਚ ਡਾਇਰੈਕਟਰ ਲਵਾ ਲੈਂਦੇ ਨੇ, ਫਿਰ ਸੱਟੇ ਵੀ ਖਿਡਾਉਂਦੇ ਨੇ, ਮਾਈਨਿੰਗ ਵੀ ਕਰਦੇ ਨੇ, ਸ਼ਰਾਬ ਦੀਆਂ ਫੈਕਟਰੀਆਂ ਵੀ ਚਲਾਉਂਦੇ ਨੇ। ਇਹ ਨਹੀਂ ਨਾ ਗੱਲ, ਇੱਕ ਪਾਸੇ ਤੁਸੀਂ ਆਪਣਾ ਪੱਲਾ ਦੇਖੋ, ਦੂਜੇ ਪਾਸੇ ਆਪਣਾ ਪੱਲਾ ਦੇਖੋ। ਮਤਲਬ ਇਹ ਤਾਂ ਸਾਡੀ ਪਟਿਆਲਾ ਰਿਆਸਤ ਹੋ ਗਈ, ਇੱਕ ਕੈਪਟਨ ਅਮਰਿੰਦਰ ਸਿੰਘ ਦੀ ਰਿਆਸਤ ਸੀ ਵੱਡ ਵਡੇਰਿਆਂ ਦੀ, ਇੱਕ ਕਾਂਗਰਸ ਵਾਲੇ ਆਪਣੀ ਰਿਆਸਤ ਬਣਾ ਲਈ ਕਿ ਸਾਡੀ ਰਿਆਸਤ ਦੇ ਵਿੱਚ ਗਾਂਧੀ ਨਹੀਂ ਆਣੇ।
ਉਹ ਸਾਨੂੰ ਨਹੀਂ ਪਸੰਦ ਹੈਗੇ। ਤੇ ਜਿਹੜੇ ਰੌਲਾ ਪਾਉਂਦੇ ਨੇ ਪਟਿਆਲੇ ਦੇ ਵਿੱਚ ਚਰਚਾ ਕਿ ਉਹ ਅਸਲ ਦੇ ਵਿੱਚ ਪਟਿਆਲੇ ਪਰਿਵਾਰ ਦੇ ਨੇ, ਪਰ ਹੁਣ ਅੱਜ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕਈਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈਗੀ ਆ, ਉਹ ਕਿੰਨਾ ਕੀ ਬੂਰ ਪੈਂਦਾ। ਪਹਿਲੀ ਵਾਰ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵਿੱਚ ਵਫਾਦਾਰੀ ਨਹੀਂ ਹੈਗੀ। ਇੱਕ ਪਾਸੇ ਮੱਲਿਕਾਰਜੁਨ ਖੜਗੇ ਜਾਂ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਭਾਰਤ ਨੂੰ ਬਚਾਉਣਾ ਵਾ ਤੇ ਸਾਨੂੰ ਜਿਤਾਉਣਾ ਪੈਣਾ, ਤੇ ਜੇ ਤੁਸੀਂ ਆਪਣੇ ਬੰਦੇ ਹਰਾ ਰਹੇ ਹੋ ਇਹਦਾ ਮਤਲਬ ਹੈ ਕਿ ਤੁਸੀਂ narendra modi ਸਾਹਿਬ ਦਾ ਸਾਥ ਦੇ ਰਹੇ ਹੋ, ਬੀਜੇਪੀ ਦੀ ਸਪੋਰਟ ਕਰ ਰਹੇ ਹੋ। ਪਹਿਲਾਂ ਜਿੱਤ ਤੇ ਲਓ ਨਾ ਪਹਿਲਾਂ ਤੁਸੀਂ ਕਾਣੀ ਵੰਡ ਜਾ ਕੇ ਕਹਿੰਦੇ ਨੇ ਸ਼ਗੜੇ ਦੇ ਵਿੱਚ ਅਪਸ਼ਗਨ ਕਰ ਰਹੇ ਹੋ।
ਜੀ,
ਪਰ ਇਹਨਾਂ ਨੂੰ ਕਹਿੰਦਾ ਕਿ ਸਾਡੀ ਕੁਰਸੀ ਪਿਆਰੀ। ਇਹ ਕਹਿੰਦੇ ਹੁਣ ਬਹੁਤੇ ਜਿਹੜੇ ਕੀ ਆ ਐਮਐਲਏ ਹਾਰ ਗਏ, ਵੀ ਇਦਾਂ ਕਰੋ ਹੁਣ ਸਾਨੂੰ ਐਮਪੀ ਦੀ ਟਿਕਟ ਦੇ ਦਿਓ ਜੀ। ਇਵੇਂ ਨਹੀਂ ਨਾ ਚੱਲਦਾ। ਉਹ ਪਾਰਟੀ ਕੀ ਦੇਖਦੀ ਆ? ਵਿਨੇਬਿਲਟੀ ਦੇਖਦੀ ਆ। ਤੁਹਾਡੀ ਹਲਕੇ ਦੇ ਵਿੱਚ ਵਿਨੇਬਿਲਟੀ ਨਹੀਂ ਬਣੀ। ਪਾਰਟੀ ਨੇ ਸਰਵੇਖਣ ਕਰਾਇਆ, ਪੰਜ ਪੰਜ ਸਰਵੇਖਣ ਕਰਾਏ ਨੇ ਹਰ ਪਾਰਟੀ ਨੇ। ਬੀਜੇਪੀ ਨੇ ਆਪਣੇ ਕਰਵਾਏ, ਕਾਂਗਰਸ ਨੇ ਆਪਣੇ ਕਰਾਏ, akali dal ਆਪਣੇ ਕਰਾਏ, ਫਿਰ ਕ੍ਰਾਸ ਕਰਵਾਏ ਵੀ akali dal ਨੇ ਦੇਖਿਆ ਬੀਜੇਪੀ ਦਾ ਕੌਣ ਜਿੱਤ ਸਕਦਾ, ਕਾਂਗਰਸ ਦਾ ਕੌਣ ਜਿੱਤ ਸਕਦਾ। ਇਹ ਤਾਂ ਹਰ ਪਾਰਟੀ ਨੇ ਕ੍ਰਾਸ ਵੀ ਕਰਾਏ। ਤੇ ਪਟਿਆਲੇ ਦੇ ਵਿੱਚ ਕਿਸੇ ਦਾ ਨਾਮ ਨਹੀਂ ਆਇਆ, ਨਾ ਤੇ ਲਾਲ ਸਿੰਘ ਹੋਣਾ ਦਾ ਨਾਮ ਵੀ ਰਿਕਮੈਂਡ ਕੀਤਾ ਗਿਆ ਸੀ, ਉਹਨਾਂ ਦਾ ਨਾਮ ਨਹੀਂ ਸਰਵੇਖਣ ਦੇ ਵਿੱਚ ਆਇਆ। ਇੱਕ ਤੇ ਉਹ ਬਜ਼ੁਰਗ ਹੋ ਗਏ ਨੇ, ਉਹਨਾਂ ਦੇ ਮੁੰਡੇ ਦਾ ਨਾਮ ਆ ਗਿਆ, ਹਰਦਿਆਲ ਸਿੰਘ ਕੰਬੋਜ ਦਾ ਨਾਮ ਆ ਗਿਆ, ਹੋਰਾਂ ਦੇ ਵੀ ਆ ਗਏ। ਜਦ ਪਾਰਟੀ ਨੇ ਸਰਵੇਖਣ ਕਰਵਾਇਆ ਉਹਦੇ ਚ ਨਾਮ ਵੀ ਉਹਦੇ ਚ ਗਾਂਧੀ ਦਾ ਆ ਗਿਆ। ਤੇ ਫਿਰ ਉਹ ਪਾਰਟੀ ਨੂੰ ਪੁੱਛੋ ਨਾ ਜੀ, ਤੁਸੀਂ ਗਾਂਧੀ ਦੇ ਨਾਲ ਨਾਰਾਜ਼ਗੀ ਜਤਾਈ ਜਾ ਰਹੇ ਹੋ ਨਾ, ਇਵੇਂ ਨਹੀਂ ਨਾ ਹੋ ਸਕਦਾ। ਇਸ ਕਰਕੇ ਜਿਵੇਂ ਗੁਰਦਾ ਦੇਖੋ ਭੁਲੱਥ ਦਾ ਰਹਿਣ ਵਾਲਾ ਸੁਖਪਾਲ ਸਿੰਘ ਖਹਿਰਾ, ਉਹ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਉਹਨਾਂ ਲੜਾਈ ਉੱਥੇ ਲੜ ਰਹੇ ਨੇ, ਪੰਜਾਬ ਦੇ ਮਸਲਿਆਂ ਦਾ, ਪੰਥਕ ਸਿੱਖ ਮਸਲਿਆਂ ਦੀ ਲੜਾਈ। ਪਰ ਉਹਦੀ ਡਿਮਾਂਡ ਸੰਗਰੂਰ ਦੇ ਵਿੱਚ ਆ ਗਈ ਕਿ ਜਿੱਡਾ ਵੱਡਾ ਬੁਲਾਰਾ bhagwant mann ਸੀ, ਓਡਾ ਵੱਡਾ ਬੁਲਾਰਾ ਸੁਖਪਾਲ ਸਿੰਘ ਖਹਿਰਾ। ਤੇ ਜਿਹੜੇ ਉਹ ਕ੍ਰਾਂਤੀਕਾਰੀ ਲੋਕ, ਬਾਗੀ ਲੋਕ ਉਸ ਬੈਲਟ ਦੇ, ਉਹ ਕਹਿੰਦੇ ਸਾਨੂੰ ਤੇ ਇਦਾਂ ਦਾ ਬੰਦਾ ਪਸੰਦ ਆ, ਚਾਹੇ ਉਹ bhagwant mann ਦੇ ਰੂਪ 'ਚ ਉਹ ਲੋਕਾਂ ਨੇ ਪਸੰਦ ਕਰ ਲਿਆ ਦੋ ਵਾਰਾਂ, ਦੋ ਹਜ਼ਾਰ ਚੌਦਾਂ ਤੇ ਉੱਨੀ 'ਚ, ਜਾਂ ਹੁਣ ਉਹਦੀ ਚਰਚਾ ਸੁਖਪਾਲ ਸਿੰਘ ਖਹਿਰਾ ਦੀ ਹੈ। ਤੇ ਉਹਦੇ 'ਚ ਉੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਚਾਹੇ ਉਹ ਰਜਿੰਦਰ ਕੌਰ ਭੱਠਲ ਹੋਣ, ਚਾਹੇ ਵਿਜੇਂਦਰ ਸਿੰਗਲਾ ਹੋਵੇ, ਚਾਹੇ ਦਲਬੀਰ ਗੋਲਡੀ ਹੋਵੇ, ਹੁਣ ਉਹਨਾਂ ਦਾ ਗੁੱਸਾ ਪਾਰਟੀ ਨਾਲ ਤੇ ਹੋ ਸਕਦਾ, ਪਰ ਪਾਰਟੀ ਕਹਿੰਦੀ ਕਿ ਉਹਨਾਂ ਦੀ ਡਿਮਾਂਡ ਜ਼ਿਆਦਾ। ਇਵੇਂ ਬਾਕੀ ਪਾਰਟੀਆਂ ਦਾ ਵੀ ਹੈ ਨਾ। ਹੁਣ ਜੇ aam aadmi party ਕੋ ਬੰਦੇ ਤੇ ਬਥੇਰੇ ਸੀ, ਬਾਨਵੇਂ ਸੀ, ਲੇਕਿਨ ਉਹਨਾਂ ਨੂੰ ਪਤਾ ਕਿ ਸਾਡਾ ਸਰਹੰਦ ਸਾਡਾ ਨਹੀਂ ਕੋਈ ਨੌਵਾਂ ਚੋਂ ਜਿੱਤਦਾ ਹੈਗਾ। ਉਹਨਾਂ ਨੇ ਅੱਡੀ ਚੋਟੀ ਦਾ ਮੁੱਖ ਮੰਤਰੀ bhagwant mann ਉਹਨਾਂ ਜ਼ੋਰ ਲਾਇਆ, ਸਰਵੇਖਣ ਤੇ ਸਰਵੇਖਣ ਕਰਵਾਇਆ, ਉਹਨਾਂ ਨੂੰ ਲੱਗਦਾ ਕਿ ਉਹ ਲੱਗ ਜਿੱਤਦਾ ਹੈਗਾ ਗੁਰਪ੍ਰੀਤ, ਅਗਲੇ ਪੱਟ ਕੇ ਲੈ ਗਏ। ਹੁਸ਼ਿਆਰਪੁਰ ਉਹਨਾਂ ਕੋਲ ਨੌ ਦੇ ਨੌ ਐਮਐਲਏ ਸੀ, ਅੱਡੀ ਚੋਟੀ ਦੋ ਛੱਡ ਕੇ, ਫਗਵਾੜਾ ਤੇ ਭੁਲੱਥ ਛੱਡ ਕੇ ਸੱਤ ਐਮਐਲਏ ਸੀ, ਜ਼ੋਰ ਲਾ ਲਿਆ, ਉਹਨਾਂ ਦਾ ਕੋਈ ਵੀ ਬੰਦਾ ਜਿੱਤਦਾ ਨਹੀਂ ਸੀ, ਜਿੰਨੇ ਵੀ ਰਿਜ਼ਰਵ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ। ਉਹਨਾਂ ਲੱਗਦਾ ਕਿ ਚੱਬੇਵਾਲ ਫਾਈਟ ਦੇ ਅਗਲੇ ਪੱਟ ਕੇ ਲੈ ਗਏ, ਵੀ ਜਿਹੜੇ ਉਹ ਸੰਗਲ ਲੈ ਕੇ ਉਹਨੇ ਚੱਬੇਵਾਲ ਨੇ ਡਰਾਮਾ ਕੀਤਾ, ਉਹ ਸੰਗਲਾਂ ਦੇ ਨਾਲ aam aadmi party ਚਲਾ ਗਿਆ। ਇਹ ਸਰਵੇਖਣ ਪਾਰਟੀਆਂ ਦਾ ਜੋੜ ਤੋੜ ਕਰਦੇ ਹੈਗੇ ਨੇ, ਪਰ ਉਹਦੇ ਜਾਣ ਵਾਲੇ ਤੇ ਹੈ ਨਾ, ਪਾਰਟੀਆਂ ਵੀ ਬੇਸ਼ਰਮ ਹੋ ਗਈਆਂ ਨੇ ਵੀ ਆਪਣੀ ਵਿਚਾਰਧਾਰਾ ਛੱਡ ਕੇ ਸੱਤਾ ਦੀ ਗੱਲ ਕਰਦੇ ਨੇ, ਕਬਜ਼ਾ ਕਿਵੇਂ ਕਰਨਾ ਹੈਗਾ। ਤੇ ਪਾਰਟੀਆਂ ਦੇ ਲੀਡਰ ਵੀ ਬਹੁਤ ਸਾਰੇ ਬੇਸ਼ਰਮ ਹੋ ਗਏ ਨੇ। ਹੁਣ ਇਸ ਬੇਸ਼ਰਮਾਂ ਦੀ ਮੰਡੀ ਖੁੱਲੀ ਪਈ ਆ, ਪਤਾ ਨਹੀਂ ਲੱਗਦਾ ਕਿ ਅੱਜ ਕੌਣ ਆ। ਪਿੱਛੇ ਜੇ ਇੱਕ ਬੜਾ ਅੱਛਾ ਕਾਰਟੂਨ ਆਇਆਗਾ, ਉਹ ਇੱਕ ਗਿਰਗਟ ਆ, ਗਿਰਗਟ ਨੇ ਆਪਣੇ ਆਪ ਨੂੰ ਫਾਂਸੀ ਲੈ ਲਈ। ਕਹਿੰਦਾ ਕਿ ਹਿੰਦੁਸਤਾਨ ਦੇ ਪੋਲੀਟੀਸ਼ੀਅਨਾਂ ਨੇ ਮੈਨੂੰ ਬਦਨਾਮ ਕਰ ਦਿੱਤਾ, ਇਹਦੇ ਨਾਲੋਂ ਤਾਂ ਮੇਰਾ ਮਰਨਾ ਚੰਗਾ। ਉਹ ਜਿੰਨੇ ਵੀ ਕਾਰਟੂਨ ਬਣਾਇਆ ਹੈਗਾ, ਕਿਸੇ ਕਾਰਟੂਨਿਸਟ ਨੇ ਕਮਾਲ ਕੀਤੀ ਹੈਗਾ ਕਿ ਹਿੰਦੁਸਤਾਨ ਦੇ ਜਿਹੜੇ ਲੀਡਰ ਨੇ ਕਹਿੰਦੇ ਹੁੰਦੇ ਨੇ ਕਿ ਗਿਰਗਟ ਵਾਂਗੂ ਰੰਗ ਬਦਲਦੇ ਨੇ, ਉਹ ਕਹਿੰਦਾ ਮੈਨੂੰ ਇੰਨਾ ਕਿਵੇਂ ਬਦਨਾਮ ਕਰ ਦਿੱਤਾ ਹੈਗਾ। ਉਹ ਇੰਨਾ ਬੇਸ਼ਰਮਪੁਰੀ ਸਿਆਸਤ ਤੋਂ ਬੰਦਾ ਇੰਨਾ ਖੁਦ ਨੂੰ ਉਹਨੇ ਗਿਰਗਟ ਨੇ ਆਪਣੇ ਆਪ ਨੂੰ ਮਹਿਸੂਸ ਕੀਤਾ ਕਿ ਇਹ ਬੇਸ਼ਰਮਾਂ ਦੀ ਬਰਾਤ ਦੇ ਵਿੱਚ ਮੈਂ ਕਿਉਂ ਬਦਨਾਮ ਹੋਵਾਂ। ਤੇ ਉਹ ਕਾਰਟੂਨਿਸਟ, ਕਿਉਂਕਿ ਉਹਦੀ ਇੱਕ ਆਪਣੇ ਜਿਹੜਾ ਵਿਅੰਗਕਾਰ ਹੁੰਦਾ, ਉਹਨੇ ਆਪਣਾ ਸੋਚਿਆ ਕਿ ਹਿੰਦੁਸਤਾਨ ਦੀ ਸਿਆਸਤ ਕੀ ਆ, ਜਿਹੜੇ ਸਾਡੇ ਲੀਡਰ ਨੇ ਗਿਰਗਟ ਵਾਂਗੂ ਰੰਗ ਬਦਲਦੇ, ਤੇ ਗਿਰਗਟ ਨੇ ਦੁਖੀ ਹੋ ਕੇ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਈ ਹੈਗੀ। ਤੇ ਇਹ ਜਿਹੜੇ ਸਾਡੇ ਗਿਰਗਟ ਹੈ ਸਿਆਸੀ ਲੀਡਰ ਤੇ ਸਿਆਸੀ ਪਾਰਟੀਆਂ, ਇਹਨਾਂ ਨੇ ਸਾਡਾ ਹਿੰਦੁਸਤਾਨ ਜਿਹੜਾ ਨਾ ਉਹ ਇੰਨਾ ਜ਼ਿਆਦਾ ਬੇਸ਼ਰਮ ਕਰ ਦਿੱਤਾ ਹੈਗਾ ਕਿ ਡੈਮੋਕ੍ਰੇਸੀ ਜਿਹੜੀ ਸਾਡੇ ਹਿੰਦੁਸਤਾਨ ਦੀ ਉਹ ਖਤਰੇ 'ਚ ਪੈ ਗਈ, ਕਿਉਂਕਿ ਜਿਹੜੇ ਲੀਡਰ ਦੇ ਵਿੱਚ, ਜਿਹੜੀ ਪਾਰਟੀ ਦੇ ਵਿੱਚ ਵਫਾਦਾਰੀ ਨਹੀਂ ਹੈ, ਤੇ ਉਹ ਦੇਸ਼ ਪ੍ਰਤੀ ਜਾਂ ਪ੍ਰਦੇਸ਼ ਪ੍ਰਤੀ ਕਿਵੇਂ ਵਫਾਦਾਰ ਸਾਬਤ ਹੋਣਗੇ?
ਜੀ, ਅਗਲੀ ਗੱਲ ਕਰੀਏ, shiromani akali dal ਆਪਣੇ ਆਪ ਨੂੰ ਇਕਲੌਤੀ ਖੇਤਰੀ ਪਾਰਟੀ ਕਹਿੰਦੀ ਹੈ, ਔਰ ਜਦੋਂ ਵੀ ਅੱਜਕੱਲ੍ਹ ਸੁਖਬੀਰ ਬਾਦਲ ਬੋਲਦੇ ਆ, ਕਹਿੰਦੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਸਬਕ ਸਿਖਾ ਦਿਓ ਪੰਜਾਬੀਓ, ਇਸ ਵਾਰੀ ਆਪਾਂ ਨਾ ਆਪਣੀ ਪਾਰਟੀ ਨੂੰ ਜਿਤਾਉਣਾ ਹੈ। ਪਰ ਉਹਨਾਂ ਦੇ ਆਪਣੇ ਜਿਹੜੇ ਰੁੱਸੇ ਹੋਏ ਸੀ ਜਾਂ ਗਏ ਸੀ ਮਨਾ ਕੇ ਲਿਆਂਦੇ, ਪਰ ਹਾਲੇ ਵੀ ਗੱਲ ਨਹੀਂ ਬਣ ਰਹੀ, ਕਿਉਂਕਿ ਸੰਗਰੂਰ ਵਾਲੀ ਸੀਟ ਦੇ ਉੱਤੇ ਪੇਚਾ ਪੈ ਗਿਆ ਸੀ। ਪਿਛਲੇ ਦਿਨਾਂ 'ਚੋਂ ਘਰੇ ਵੀ ਗਏ sukhdev singh dhindsa ਦੇ, parminder singh dhindsa ਵੀ ਉੱਥੇ ਹੋਰ ਵਰਕਰ ਬੈਠੇ ਸੀ। ਉਦੋਂ ਤਾਂ ਬਾਹਰ ਗੱਲਾਂ ਇਹ ਆ ਗਈਆਂ ਕਿ ਉਹਨਾਂ ਦੀ ਦਸ ਬਾਰਾਂ ਮਿੰਟ ਗੱਲ ਹੋਈ ਆਪਸ 'ਚ, ਉਹਨਾਂ ਦੀ ਸੁਲ੍ਹਾ ਸਫਾਈ ਹੋ ਗਈ। ਪਰ ਅਜੇ ਵੀ ਚਰਚਾ ਹੈ ਕਿ ਕੀ ਉਹਨਾਂ ਦੇ ਬਾਕੀ ਜਿਹੜੇ ਨਾਲ ਦੇ ਸਮਰਥਕ ਨੇ ਪਾਰਟੀ ਦੇ ਜਾਂ ਵਰਕਰ ਜਿੰਨੇ ਕੋ ਵੀ ਬਚੇ ਆ ਢੀਂਡਸਾ ਦਲ ਦੇ, ਕੀ ਉਹ ਹਾਲੇ ਵੀ ਸੰਤੁਸ਼ਟ ਨਹੀਂ? ਉਹ sukhdev singh dhindsa ਤੇ ਦਬਾਅ ਪਾ ਰਹੇ ਨੇ ਢੀਂਡਸਾ ਦਲ ਤੇ ਕਿ ਨਹੀਂ, ਆਪਾਂ ਨੂੰ ਸੀਟ ਨਹੀਂ ਮਿਲੀ ਤੇ ਆਪਾਂ ਆਜ਼ਾਦ ਹੋ ਚੱਲੀਏ?
ਮਤਲਬ ਜਿਹੜਾ ਨਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਜਾਂ ਹੁਣ ਸੁਖਬੀਰ ਸਿੰਘ ਬਾਦਲ ਮੰਨ ਲੈਣ ਕਿ ਬੀਜੇਪੀ ਨਾਲ ਯਾਰੀ ਲਾ ਕੇ ਅਸੀਂ ਗਲਤੀ ਕੀਤੀ, ਜਿਹੜਾ ਛਿਆਨਵੇਂ 'ਚ ਅਸੀਂ ਇਹਨਾਂ ਨੂੰ ਅਨਕੰਡੀਸ਼ਨਲ ਅਪੋਲੋ ਸ਼ਰਤ ਦਿੱਤੀ, ਸਮਰਥਨ ਦਿੱਤਾ ਸੀ, ਵੀ ਉਹ ਮੰਨ ਲਓ ਕਿ ਕਿਉਂਕਿ ਤੁਸੀਂ ਖੇਤਰੀ ਪਾਰਟੀ ਔਰ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਮਾਣ ਮਹਿਸੂਸ ਕਰਦੇ, ਇੱਥੋਂ ਤੱਕ ਕਿ ਕਈ ਕਾਂਗਰਸੀ ਲੀਡਰ ਵੀ ਕਹਿ ਦਿੰਦੇ ਕਿ ਜਿਹੜੀ ਪੰਜਾਬ ਖੇਤਰੀ ਪਾਰਟੀ ਉਹ akali dal ਹੈ, akali dal ਲੜਦਾ ਰਿਹਾ, ਕੋਈ ਭੁਲੇਖਾ ਨਹੀਂ ਲੋਕਾਂ ਨੂੰ, ਉਹ ਹੋਣਾ ਵੀ ਨਹੀਂ ਚਾਹੀਦਾ। ਜਿੰਨੀਆਂ ਇਹਨਾਂ ਨੇ ਮੋਰਚੇ ਲਾਏ ਹੈਗੇ ਨੇ ਔਰ ਜਿੱਤੇ ਵੀ ਨੇ, ਹਾਲਾਂਕਿ akali dal ਦਾ ਨੁਕਸਾਨ ਵੀ ਹੋਇਆ, ਪਰ ਹੁਣ ਜੇ ਖੇਤਰੀ ਪਾਰਟੀ ਵੀ ਪੰਜਾਬ ਹੀ ਆ, ਤੁਸੀਂ ਬੀਜੇਪੀ ਨਾਲ ਯਾਰੀ ਲਾ ਕੇ ਕੁਝ ਕਮਾਇਆ ਨਹੀਂ, ਨੁਕਸਾਨ ਹੀ ਹੋਇਆ, ਕਿਉਂਕਿ ਬੀਜੇਪੀ ਅੱਜ ਕੱਲ੍ਹ ਤੁਹਾਨੂੰ ਅੱਖਾਂ ਦਿਖਾ ਰਹੀ ਹੈ। ਹੁਣ ਸਵਾਲ ਹੈ ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ ਵੀ ਇੱਕ ਛੋਟੀਆਂ-ਛੋਟੀਆਂ ਰਿਆਸਤਾਂ ਬਣਾ ਦਿੱਤੀਆਂ ਸੀ, ਗੁਰਦਾਸਪੁਰ ਰਿਆਸਤ ਕਾਹਲੋਂ ਸਾਹਿਬ ਦੀ, ਸੇਖਵਾਂ ਸਾਹਿਬ ਦੀ, ਲੰਗਾਹ ਦੀ, ਅੰਮ੍ਰਿਤਸਰ ਦੇ ਵਿੱਚ ਅਜਨਾਲਾ ਦੀ, ਬ੍ਰਹਮਪੁਰਾ ਦੀ, ਇੱਧਰ ਚੰਦੂਮਾਜਰਾ ਸਾਹਿਬ ਦੀ, ਸਿਕੰਦਰ ਸਿੰਘ ਮਲੂਕਾ ਦੀ, ਬਲਵਿੰਦਰ ਸਿੰਘ ਭੂੰਦੜ ਦੀ, ਗੁਰਦੇਵ ਸਿੰਘ ਬਾਦਲ ਦੀ, ਟੱਬਰਾਂ ਦੇ ਟੱਬਰ ਬਣਾ ਦਿੱਤੇ। ਹੁਣ ਢੀਂਡਸਾ ਸਾਹਿਬ ਕਹਿੰਦੇ ਕਿ ਜਿਹੜਾ ਪਟਿਆਲੇ ਤੋਂ ਸ਼ੁਰੂ ਹੁੰਦਾ ਸਫ਼ਰ, ਤੇ ਸੰਗਰੂਰ, ਬਰਨਾਲਾ ਇਹ ਮੇਰੀ ਰਿਆਸਤ ਆ, ਇੱਥੇ ਤੇ ਮੇਰੇ ਹੀ ਚੱਲਣਗੇ ਨਾ। ਉਹ ਹੁਣ ਜਦੋਂ ਤੁਸੀਂ ਕਈ ਲੀਡਰ ਪਾਰਟੀਆਂ ਨਾਲੋਂ ਆਪਣੇ ਆਪ ਨੂੰ ਵੱਡਾ ਸਮਝਦੇ ਹੈਗੇ ਨੇ, ਹਾਲਾਂਕਿ sukhdev singh dhindsa ਹੋਣਾ ਦਾ ਠੀਕ ਹੈ ਜਲਵਾ ਔਰ ਬਾਦਲ ਸਾਹਿਬ ਦੇ ਨਾਲ ਨੇੜੇ ਰਹੇ ਨੇ, ਪਰ ਅਕਾਲੀ ਦਲ ਨੇ ਜਾਂ ਬਾਦਲ ਸਾਹਿਬ ਨੇ ਢੀਂਡਸਾ ਪਰਿਵਾਰ ਨੂੰ ਦਿੱਤਾ ਵੀ ਬਹੁਤ ਕੁਝ ਆ, ਹੱਦੋਂ ਵੱਧ ਦਿੱਤਾ। ਔਰ ਜੋ ਤਾਂ ਵੀ ਜੇ ਨਹੀਂ ਜੇ ਹਾਰਦੇ ਸੀ ਚੱਲ ਰਾਜ ਸਭਾ ਚ, ਹਾਰਦੇ ਸੀ ਚੱਲ ਰਾਜ ਸਭਾ।
ਜਦੋਂ ਨਹੀਂ ਸੀ ਜਿੱਤਦੇ ਤਾਂ ਵੀ ਰਾਜ ਸਭਾ।
ਔਰ parminder singh dhindsa ਉਹਨਾਂ ਨੂੰ ਸੁਨਾਮ ਦੀ ਬਾਈ ਇਲੈਕਸ਼ਨ ਤੋਂ ਲੈ ਕੇ ਤੇ ਵੀਹ ਸੌ ਬਾਈ ਤੱਕ ਚੋਣਾਂ ਲੜੀਆਂ, ਉਹਦੇ ਚੋਂ ਦੋ ਮਿਨਿਸਟਰ ਵੀ ਬਣਿਆ, ਐਮ ਐਲ ਏ ਵੀ ਬਣੇ ਨਾ। ਹੁਣ ਉਹ ਹੁਣ ਸਵਾਲ ਹੈ ਕਿ ਕੀ ਤੁਹਾਡੀ ਡਿਮਾਂਡ ਸੀ? ਤੁਸੀਂ ਪਹਿਲਾਂ ਜਿੱਦਣ ਸਮਝੌਤਾ ਕੀਤਾ ਤੁਹਾਡੇ ਗਿਲੇ ਸ਼ਿਕਵੇ ਦੂਰ ਹੋਏ ਨੇ, ਤੁਹਾਡੇ ਰੋਸੇ ਦੂਰ ਹੋਏ, ਕੀ ਉਹ ਦਿਨ ਕਮਿਟਮੈਂਟ ਹੋਈ ਕਿ ਪਰਮਿੰਦਰ ਢੀਂਡਸਾ ਸੰਗਰੂਰ ਲੜੂਗਾ, ਜਾਂ ਸਹੁੰ ਹੀ ਖਾਧੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਹੀ ਸੰਗਰੂਰ ਤੋਂ ਲੜਨਗੇ? ਜਿਵੇਂ ਬਠਿੰਡਾ ਵੀ ਬਾਦਲਾਂ ਦੀ ਪੱਕੀ ਆ, ਕੋਈ ਹੋਰ ਨਹੀਂ ਲੜ ਸਕਦਾ, ਇਵੇਂ ਕਿ ਸੰਗਰੂਰ ਪਰਮਿੰਦਰ ਸਿੰਘ ਢੀਂਡਸਾ ਢੀਂਡਸਾ ਹੀ ਲੜ ਸਕਦੇ, ਦੂਜਾ ਬੰਦਾ ਨਹੀਂ ਕੋਈ ਲੜ ਸਕਦਾ ਹੈਗਾ। ਹੁਣ ਇਹ ਸਵਾਲ ਹੈ ਕਿ ਕੀ ਲੋਕ ਤੇ ਕਹਿ ਰਹੇ ਨੇ, ਪਰ ਕੀ ਪਰਮਿੰਦਰ ਸਿੰਘ ਢੀਂਡਸਾ ਇਲੈਕਸ਼ਨ ਲੜਨ ਨੂੰ ਤਿਆਰ ਆ? ਕਿਉਂਕਿ ਉਹ ਉੱਨੀ ਦੇ ਵਿੱਚ ਵੀ ਲੜੇ ਸੀ, ਹਾਰ ਗਏ ਸੀ, ਇਹ ਆ। ਪਰ ਉਹ ਉਸ ਟਾਈਮ ਨਜ਼ਾਰੇ ਲੈ ਰਹੇ ਨੇ bhagwant mann ਸਾਹਿਬ ਵੀ ਕਿ ਇਹਨਾਂ ਦਾ ਪਤਾ ਨਹੀਂ ਕਿਹੜੀ ਪਾਰਟੀ ਚੱਲਿਆ। ਪਹਿਲਾਂ ਤੇ ਚਰਚਾ ਹੀ ਆ, ਦੋਸ਼ ਲੱਗਦੇ ਨੇ, ਇਲਜ਼ਾਮ ਲੱਗਦੇ, ਕਦੀ ਢੀਂਡਸਾ ਸਾਹਿਬ ਹੋਣਾ ਖੁੱਲ੍ਹ ਕੇ ਤੇ ਉਹਨਾਂ ਦੋਸ਼ਾਂ ਦਾ ਜਵਾਬ ਨਹੀਂ ਦਿੱਤਾ ਕਿ ਬੀਜੇਪੀ ਹੋਣਾ ਨਹੀਂ ਇਹਨਾਂ ਨੂੰ ਪੱਟਿਆ ਸੀ ਤੇ ਗੱਲ ਨਹੀਂ ਬਣੀ ਬੀਜੇਪੀ ਨੂੰ।
bhagwant mann ਵੀ ਸ਼ਾਇਦ ਤਾਂ ਚੁਟਕੀਆਂ ਲੈਂਦੇ ਆ ਕਿਉਂਕਿ ਇਹ ਇਕਲੌਤੀ ਜੋੜੀ ਹੈ ਪਿਓ ਪੁੱਤ ਦੀ, ਦੋਨਾਂ ਨੂੰ ਹਰਾਇਆ bhagwant mann ਨੇ।
ਹਾਂ ਬਿਲਕੁਲ, ਇਸ ਕਰਕੇ ਮੈਨੂੰ ਲੱਗਦਾ ਹੈ ਕਿਉਂਕਿ ਮੋਦੀ ਸਾਹਿਬ ਨੇ ਤੇ ਇੱਥੋਂ ਤੱਕ ਕਹਿਤਾ ਕਿ ਬਾਦਲ ਸਾਹਿਬ ਦੇ ਜਿਹੜੇ ਸਿਆਸੀ ਵਾਰਸ ਨੇ ਉਹ sukhdev singh dhindsa ਨੇ। ਹੁਣ bhagwant mann ਸਾਹਿਬ ਉਹਨਾਂ ਦੇ ਕਰਨਗੀਆਂ ਟੀਚਰਾਂ ਕਰਨੀਆਂ, ਔਰ ਟੀਚਰਾਂ ਵੀ ਗਰੀਬਾਂ ਨੂੰ ਹੁੰਦੀਆਂ ਨਾ, ਕਿਉਂਕਿ ਇਸ ਟਾਈਮ ਅਕਾਲੀ ਦਲ ਜਾਂ ਢੀਂਡਸਾ ਪਰਿਵਾਰ ਜਾਂ ਬਾਦਲ ਪਰ ਉਹ ਉਹ ਰਹਿ ਗਏ, ਟੀਚਰਾਂ ਵਾਲਾ ਹੀ ਰਹਿ ਗਏ, ਸਿਆਸੀ ਤੌਰ ਤੇ ਗਰੀਬ ਹੋ ਗਏ ਨਾ।
ਸਿਆਸੀ ਤੌਰ ਤੇ ਗਰੀਬ ਹੀ ਨੇ ਅੱਜ।
ਜਿੱਦਣ ਉਹ ਸੁਖਪਾਲ ਸਿੰਘ ਖਹਿਰਾ ਵੀ ਕਹਿ ਰਹੇ ਕਿ ਸਕੂਟਰ ਪਾਰਟੀ ਬਣ ਗਈ, ਤਿੰਨ ਸਕੂਟਰ ਤੇ ਤਿੰਨ ਬੰਦੇ ਬੈਠ ਜਾਂਦੇ ਨੇ, ਉਹ ਤਿੰਨ ਤਿੰਨ ਐਮ ਐਲ ਏ ਰਹਿ ਗਏ ਨਾ। ਉਹ ਗਰੀਬ ਨੂੰ ਤਾਂ ਹੁਣ ਅਕਾਲੀ ਦਲ ਗਰੀਬ ਹੋ, ਗਰੀਬੀ ਉਹਨਾਂ ਨੇ ਆਪ ਹੀ ਕੀਤੀ ਨਾ। ਹੁਣ ਸਿੱਖਦੇ ਕਿ ਨਹੀਂ ਸਿੱਖਦੇ, ਪਿੱਛੇ ਜੇ ਜਿਹੜੇ ਅਜੀਤ ਦੇ ਮੁੱਖ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਹਮਦਰਦ ਸਾਹਿਬ ਹੋਣਾ ਵੀ ਬੜਾ ਵੱਡਾ ਐਡੀਟੋਰੀਅਲ ਲਿਖਿਆ, ਅਕਾਲੀ ਦਲ ਦੀ ਜਿਹੜਾ ਵਿਨਾਸ਼ ਹੋਇਆ ਕਹਿ ਸਕਦੇ ਨਾ, ਜਾਂ ਉਹਨਾਂ ਨੇ ਸੇਧਾਂ ਦਿੱਤੀਆਂ ਹੈਗੀਆਂ ਨੇ, ਲਿਖਿਆ ਕਿ ਅਕਾਲੀ ਦਲ ਗਲਤੀਆਂ ਤੋਂ ਨਹੀਂ ਸਿੱਖ ਰਿਹਾ। ਹੁਣ ਸਵਾਲ ਹੈ ਕਿ ਜਦ ਢੀਂਡਸਾ ਸਾਹਿਬ ਨੂੰ ਸਰਪ੍ਰਸਤ ਮੁੱਖ ਬਣਾ ਦਿੱਤਾ ਹੈਗਾ ਤੇ ਉਹਨਾਂ ਨੂੰ ਵੀ ਫਿਰ ਚਾਹੀਦਾ ਵੱਡਾ ਜੇਰਾ ਚਾਹੀਦਾ ਕਿ ਇਹ ਨਹੀਂ ਕਿ ਜੇ ਉਹ ਬਣ ਗਏ ਤੇ ਉਹਦੇ ਮੁੰਡੇ ਨੇ ਲੜਦੀ ਲੜਦੀਆਂ। ਪਰ ਜਿਹੜੀ ਸੰਗਰੂਰ ਬਰਨਾਲਾ ਬੈਲਟ ਆ, ਇਹ ਤੇ ਹੈ ਤੇ ਇਹਨਾਂ ਦਾ, ਕਿਉਂਕਿ ਸਾਰਾ ਕਰਤਾ ਧਰਤਾ ਇਹ ਸ਼੍ਰੋਮਣੀ ਕਮੇਟੀ ਮੈਂਬਰ ਇਹ ਡਿਸਾਈਡ ਕਰਦੇ, ਐਮ ਐਲ ਏ ਡਿਸਾਈਡ ਕਰਦੇ, ਤੇ ਜਿਹੜਾ ਇਕਬਾਲ ਸਿੰਘ ਝੁੰਦਾ ਉਹ ਇਹਨਾਂ ਦਾ ਸਿਆਸੀ ਸ਼ਰੀਕ ਹੋ ਸਕਦਾ। ਪਹਿਲਾਂ ਅਕਾਲੀ ਦਲ ਨੇ ਉੱਥੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੂੰ ਖੜਾ ਕੀਤਾ ਸੀ, ਉਹ ਕਰਦੇ ਰਹਿੰਦੇ ਹੈਗੇ ਨੇ ਹਨਾ। ਪਰ ਹੁਣ ਇਹ ਦੇਖਦੇ ਕਿ ਢੀਂਡਸਾ ਸਾਹਿਬ ਹੁਣੀ ਵਰਕਰਾਂ ਦਾ ਦਿਲ ਰੱਖ ਰਹੇ ਨੇ ਜਾਂ ਉਹ ਦਿਲੋਂ ਨਹੀਂ ਚਾਹੁੰਦੇ ਕਿ ਅਸੀਂ ਇਲੈਕਸ਼ਨ ਨਾਲ ਲੜ ਲੜੀਏ, ਕਿਉਂਕਿ ਕਈ ਬਹੁਤ ਸਾਰੇ ਅਕਾਲੀ ਦਲ ਦੇ ਲੀਡਰ ਮਹਿਸੂਸ ਕਰਦੇ ਕਿ ਸ਼ਾਇਦ ਸਾਡੀ ਜਿੱਤ ਨਸੀਬ ਨਹੀਂ ਹੋਣੀ, ਅਸੀਂ ਹਾਰਨਾ ਹੀ ਆ। ਹੁਣ ਅਗਲਾ ਕਹਿੰਦਾ ਜੇ ਹਾਰਨਾ ਤੇ ਆਪਾਂ ਪੈਸਾ ਕਿਉਂ ਲਾਉਣਾ, ਕਿਉਂਕਿ ਮਾੜੀ ਤੋਂ ਮਾੜੀ ਇਲੈਕਸ਼ਨ ਤੇ ਵੀ ਕਰੋੜਾਂ ਰੁਪਏ ਲੱਗਦੇ। ਇੱਕ ਐਮਐਲਏ ਜਿੱਤਣ ਵਾਸਤੇ ਤਾਂ ਕਈ ਐਮਐਲਏ ਉਮੀਦਵਾਰਾਂ ਨੇ ਅੱਠ ਅੱਠ ਕਰੋੜ ਰੁਪਈਆ ਲਾਤਾ ਸੀ। ਠੀਕ ਹੈ, aam aadmi party ਵਾਲੇ ਫ੍ਰੀ 'ਚ ਜਿੱਤ ਗਏ, ਪਰ ਕਈ ਜਿਹੜੇ ਕਾਂਗਰਸੀ ਜਾਂ ਅਕਾਲੀ ਦਲ ਪੈਸੇ ਲਾਏ ਨੇ। ਹੁਣ ਇੱਕ ਹਲਕੇ ਜੇ ਨੌ ਕਰੋੜ ਰੁਪਈਆ ਲੱਗਦਾ ਹੈਗਾ ਤੇ ਬਾਕੀਆਂ 'ਚ ਕਿੰਨੇ ਲੱਗਦੇ ਹੋਣਗੇ? ਹੁਣ ਤੇ aam aadmi party ਵਾਲਿਆਂ ਨੂੰ ਵੀ ਲਾਉਣੇ ਪੈਣੇ ਹੈਗੇ ਨਾ ਜੀ। ਉਦੋਂ ਹਵਾ ਸੀ, ਹੁਣ ਹਵਾ ਨਹੀਂ ਹੈਗੀ। ਪਰ ਹੁਣ ਇਹ ਸਵਾਲ ਹੈ ਕਿ sukhdev singh dhindsa ਸਾਹਿਬ ਫੈਸਲਾ ਲੈਣਗੇ ਜਾਂ ਤੇ ਸੰਯੁਕਤ ਅਕਾਲੀ ਦਲ ਨੂੰ ਮਰਜ ਨਾ ਕਰਦੇ, ਤੇ ਜੇ ਮਰਜ ਕੀਤਾ ਹੈਗਾ ਤੇ ਫਿਰ ਹੁਣ ਪਾਰਟੀ ਨੂੰ ਦੇਖੋ ਨਾ ਕਿ ਪਾਰਟੀ ਤੇਰਾਂ ਚੋਂ ਕਿੰਨੀਆਂ ਜਿੱਤਦੀ ਹੈਗੀ ਆ। ਹੁਣ ਤੇ ਸਵਾਲ ਤੁਹਾਡੇ ਕੋਲ ਦੋ ਐਮਪੀ ਸੀ, ਇੱਕ ਇੱਕ ਸੁਖਬੀਰ ਸਿੰਘ ਬਾਦਲ, ਦੂਜੀ ਹਰਸਿਮਰਤ ਕੌਰ ਬਾਦਲ। ਹੁਣ ਉਹ ਦੋ ਜਿੱਤਦੇ ਨੇ ਕਿ ਜਾਂ ਹੋਰ ਜਿੱਤਦੇ ਨੇ? ਹੁਣ ਤਾਂ ਤੁਹਾਡਾ ਟਾਰਗੇਟ ਹੋਣਾ ਚਾਹੀਦਾ ਪਾਰਟੀ ਕਿੰਨੇ ਜਿੱਤਿਆ। ਬੀਜੇਪੀ ਕੋਲ ਸਿੱਖਣਾ ਚਾਹੀਦਾ, ਉਹ ਭਾਵੇਂ ਜਿੱਤਣ ਹਜੇ ਢਾਈ ਸੌ ਹੀ, ਲੇਕਿਨ ਉਹਨਾਂ ਨੇ ਚਾਰ ਸੌ ਦਾ ਨਾਅਰਾ ਦਿੱਤਾ। ਤੁਸੀਂ ਤੇਰਾਂ ਦੇ ਵਿੱਚ ਵੀ ਤੇਰਾਂ ਬੰਦੇ ਆਪਸ ਵਿੱਚ ਲੜ ਰਹੇ ਹੋ ਤੇ ਫਿਰ ਕਿਵੇਂ ਜਿੱਤ ਲਓ? ਇਹੋ ਹਾਲਾਤ ਕਾਂਗਰਸ ਪਾਰਟੀ ਦੇ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਰਟੀਆਂ ਲੀਡ ਉਮੀਦ ਉਮੀਦਵਾਰ ਬਾਕੀਆਂ ਨੂੰ ਦਿਓ। ਇਸ ਕਰਕੇ ਜਿਹੜੀਆਂ ਪਾਰਟੀਆਂ ਦੇ ਦਿਲ ਵੱਡੇ ਨੇ, ਜਿਹੜੀਆਂ ਪਾਰਟੀਆਂ ਦੇ ਲੀਡਰਾਂ ਦੇ ਦਿਲ ਵੱਡੇ ਨੇ ਨਾ, ਉਹ ਜਿੱਤ ਜਾਂਦੇ ਨੇ। ਤੇ ਜਿੱਥੇ ਸੌੜੀ ਸਿਆਸਤ ਹੋ ਰਹੀ ਆ, ਮੇਰੇ ਟੱਬਰ ਨੂੰ ਮੈਨੂੰ ਹੀ ਸਭ ਕੁਝ ਮਿਲ ਜੇ, ਉਹ ਪਾਰਟੀ ਅੱਜ ਵੀ ਉਹਦਾ ਨੁਕਸਾਨ ਹੋਊਗਾ, ਕੱਲ੍ਹ ਵੀ ਹੋਊਗਾ ਨੁਕਸਾਨ।
ਇੱਕ ਤੀਜੀ ਪਾਰਟੀ ਬੀਜੇਪੀ ਦੀ ਚਰਚਾ ਨਾ ਹੋਵੇ ਹੋ ਨਹੀਂ ਸਕਦਾ, ਕਿਉਂਕਿ ਸੈਂਟਰ ਤੋਂ ਲੈ ਕੇ ਇੱਥੇ ਤੱਕ ਵੀ ਤਾਰਾਂ ਖੜਕੀਆਂ ਪਈਆਂ। ਜਿਹੜਾ ਪੰਜਾਬ ਕਿਸੇ ਦੇ ਕਾਬੂ ਛੇਤੀ ਨਹੀਂ ਆਉਂਦਾ, ਉੱਥੇ ਵੀ ਦਬਦਬਾ ਕਹਿੰਦੇ ਕਿ ਬੀਜੇਪੀ ਵਾਲੇ ਬਣਾਉਣ 'ਚ ਲੱਗੇ ਆ। ਇਹ ਕਦੇ ਨਹੀਂ ਦੇਖਿਆ ਗਿਆ। ਪਰ ਇਕਲੌਤੇ ਲੀਡਰ ਹੈ ਵਿਜੇ ਸਾਂਪਲਾ, ਜਿਨ੍ਹਾਂ ਨੂੰ ਅਹੁਦੇ ਵੀ ਵੱਡੇ ਮਿਲਦੇ ਰਹੇ ਆ। ਉਹਨਾਂ ਨੇ ਵੀ ਦੋ ਹਜ਼ਾਰ ਚੌਦਾਂ ਦੀ ਉਹ ਸੀਟ ਜਿੱਤੀ ਹੋਈ ਹੈ, ਪਰ ਜਦੋਂ ਟਿਕਟ ਨਹੀਂ ਮਿਲੀ ਤੇ ਰੋਸਾ ਹੋ ਗਿਆ। ਮੋਦੀ ਕਾ ਪਰਿਵਾਰ ਦਾ ਜਿਹੜਾ ਨਾਅਰਾ ਸੀ ਉਹ ਵੀ ਨਾਂ ਦੇ ਮਗਰੋਂ ਹਟਾ ਦਿੱਤਾ। ਫਿਰ ਚਰਚਾ ਛਿੜੀ ਕਿ ਨਾ ਤਾਂ ਉਹ ਕਾਂਗਰਸ 'ਚ ਜਾ ਸਕਦੇ ਆ ਜਾਂ shiromani akali dal 'ਚ। ਆਪ 'ਚ ਤਾਂ ਉਹਨਾਂ ਨੇ ਕੀ ਜਾਣਾ, ਕਿਉਂਕਿ ਉੱਥੇ ਤਾਂ ਪਹਿਲਾਂ ਹੀ ਅਨਾਉਂਸ ਹੋ ਚੁੱਕੀ ਹੈ ਟਿਕਟ। ਪਰ ਅੱਜ ਕੱਲ੍ਹ ਚਰਚਾ ਜਿਹੜੀ ਇਹ ਹੈ ਕਿ ਜਿਹੜੀ ਉਹਨਾਂ ਨੂੰ ਮਨਾਉਣ ਚਲੇ ਗਏ ਸੁਨੀਲ ਜਾਖੜ ਸਾਰੀ ਟੀਮ ਨੂੰ ਨਾਲ ਲੈ ਕੇ, ਕਿ ਇੱਕ ਵੀ ਲੀਡਰ ਉਹ ਰੁੱਸਣ ਨਹੀਂ ਦੇਣਾ ਚਾਹੁੰਦੇ, ਕਿ ਮਸਾਂ ਮਸਾਂ ਪੈਰ ਲੱਗ ਰਹੇ ਆ ਸਾਰੇ ਪਾਸੇ।
ਦੇਖੋ, ਸਭ ਤੋਂ ਵੱਡੀ ਇਹ ਤੇ ਸਿਆਣਪ ਹੁੰਦੀ ਨਾ। ਦੇਖੋ, ਜਿਹੜੇ ਵਿਜੇ ਸਾਂਪਲਾ ਕੋਈ ਛੋਟਾ ਲੀਡਰ ਨਹੀਂ ਹੈਗਾ, ਇੱਕ ਵੱਡਾ ਲੀਡਰ, ਨੈਸ਼ਨਲ ਲੈਵਲ ਦਾ ਲੀਡਰ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਐਮਪੀ ਬਣੇ ਨੇ, ਫਿਰ ਸੈਂਟਰ ਦੇ ਵਿੱਚ ਵਜ਼ੀਰ ਹੈ। ਉੱਨੀ ਚ ਉਹਨਾਂ ਦੀ ਟਿਕਟ ਕੱਟ ਕੇ ਸੋਮ ਪ੍ਰਕਾਸ਼ ਨੂੰ ਬਣਾ ਦਿੱਤਾ ਤੇ ਫਿਰ ਉਹਨਾਂ ਨੂੰ ਉੱਥੇ ਐਡਜਸਟ ਕੀਤਾ ਗਿਆ, ਨੈਸ਼ਨਲ ਐਸਸੀ ਕਮਿਸ਼ਨ ਦਾ ਚੇਅਰਮੈਨ ਲਾਇਆ ਗਿਆ। ਹੁਣ ਉਹਨਾਂ ਨੂੰ ਲੱਗਦਾ ਸੀ ਕਿ ਸੋਮ ਪ੍ਰਕਾਸ਼ ਸਾਹਿਬ ਦੀ ਏਜ ਪਝੱਤਰ ਸਾਲ ਤੋਂ ਟੱਪ ਗਏ ਨੇ ਤੇ ਮੇਰਾ ਨੰਬਰ ਲੱਗੂਗਾ। ਉਹਨਾਂ ਨੇ ਵੀ ਸਰਵੇਖਣ ਕਰਵਾਇਆ, ਉਹਨੂੰ ਲੱਗਾ ਕਿ ਉਹ ਜ਼ਿਆਦਾ ਐਕਟਿਵ ਨੇ, ਉਹਨਾਂ ਨੂੰ ਦੇ ਦਿੱਤੀ ਟਿਕਟ। ਹੁਣ ਇਹ ਖਾਸੀਅਤ ਤੇ ਵਿਜੇ ਸਾਂਪਲਾ ਦੀ ਵੀ ਹੈ ਨਾ, ਉਹ ਹਾਲੇ ਤੱਕ ਉਹਨੇ ਕੋਈ ਪਾਰਟੀ ਜੁਆਇਨ ਨਹੀਂ ਕੀਤੀ, ਹਾਲਾਂਕਿ ਉਹਦੇ ਵਾਸਤੇ ਦਰਵਾਜ਼ੇ ਖੁੱਲ੍ਹੇ ਸੀ, ਕਾਂਗਰਸ ਦਾ ਦਰਵਾਜ਼ਾ ਵੀ ਖੁੱਲ੍ਹਾ ਸੀ ਤੇ ਅਕਾਲੀ ਦਲ ਦਾ ਵੀ ਦਰਵਾਜ਼ਾ ਖੁੱਲ੍ਹਾ। ਇਹ ਵਿਜੇ ਸਾਂਪਲਾ ਜਾਂ ਬੀਜੇਪੀ ਦੇ ਲੀਡਰ ਦੇ ਵਿੱਚ ਤੇ ਕਾਂਗਰਸ ਦੇ ਲੀਡਰ 'ਚ ਦੇਖੋ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਆ।
ਇਹ ਨਾਰਾਜ਼ ਹੋ ਕੇ ਵੀ ਕਿਸੇ ਪਾਰਟੀ 'ਚ ਨਹੀਂ ਗਏ, ਤੇ ਰਵਨੀਤ ਬਿੱਟੂ ਹੋਣੀ ਤਿੰਨ ਵਾਰ ਐਮਪੀ ਆ, ਚੁੱਪ ਚਪੀਤੇ ਬੀਜੇਪੀ 'ਚ ਸ਼ਾਮਲ ਹੋ ਗਏ। ਫਰਕ ਨਾ, ਪਾਰਟੀ ਪ੍ਰਤੀ ਵਫਾਦਾਰੀ ਤੇ ਹੈ ਨਾ, ਬੰਦਾ ਗਿਆ ਤੇ ਨਹੀਂ। ਹਾਲਾਂਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਹੋਈ, ਕਾਂਗਰਸੀਆਂ ਦੇ ਨਾਲ ਵੀ ਗੱਲ ਚੱਲੀ। ਅਕਾਲੀ ਦਲ ਨੇ ਤੇ ਇਹ ਵੀ ਕਹਿਤਾ ਕਿ ਤੁਸੀਂ ਸਾਡੇ ਵੱਲੋਂ ਹੁਸ਼ਿਆਰਪੁਰ ਤੋਂ ਚੋਣ ਲੜੋ, ਤੁਹਾਡਾ ਜਿਹੜਾ ਲੜਕਾ ਵਾ ਅਸੀਂ ਅਗਲੀ ਵਾਰ ਸਤਾਈ ਦੀ ਵਿਧਾਨ ਸਭਾ ਚੋਣਾਂ 'ਚ ਉਹਨੂੰ ਫਗਵਾੜੇ ਤੋਂ ਲੜਾਵਾਂਗੇ। ਪਰ ਉਹਨੇ ਅਜੇ ਫੈਸਲਾ ਲਾਤਾ, ਸੋਚਿਆ। ਸੁਨੀਲ ਜਾਖੜ ਤੇ ਅੱਜ ਘਰ ਗਏ ਨਾ ਉਹਨਾਂ ਦੇ ਬਤੌਰ ਸੂਬਾ ਪ੍ਰਧਾਨ, ਉਸ ਤੋਂ ਪਹਿਲਾਂ ਤੇ ਉਹਨਾਂ ਨੂੰ ਜੇਪੀ ਨੱਡਾ ਸਾਹਿਬ ਨੇ ਵੀ ਦਿੱਲੀ ਬੁਲਾ ਲਿਆ ਵੀ ਮੈਨੂੰ ਦੱਸੋ ਕੀ ਆ। ਤੇ ਹੋ ਸਕਦਾ ਉਹਨਾਂ ਨੇ ਪ੍ਰੋਮਿਸ ਕੀਤਾ ਹੋਵੇ ਕਿ ਕੋਈ ਗੱਲ ਨਹੀਂ, ਆਪਣੀ ਸਰਕਾਰ ਬਣ ਲੈਣ ਦਿਓ, ਤੁਹਾਨੂੰ ਕੀ ਪਤਾ ਰਾਜ ਸਭਾ ਮੈਂਬਰ ਭੇਜ ਦਈਏ, ਤੁਹਾਨੂੰ ਫਿਰ ਵਜ਼ੀਰ ਬਣਾ ਦਾਂਗੇ। ਬੀਜੇਪੀ ਕੋ ਦੇਣ ਵਾਸਤੇ ਬਹੁਤ ਕੁਝ ਆ ਤੇ ਕਾਂਗਰਸ ਅਕਾਲੀ ਦਲ ਕੋ ਦੇਣ ਵਾਸਤੇ ਕੁਝ ਨਹੀਂ ਹੈਗਾ। ਇਸ ਕਰਕੇ ਅੱਜ ਦੀ ਤਰੀਕ ਨਾਲ ਤੇ vijay sampla ਰੁਕ ਗਏ ਨੇ। ਇਹ ਉਹਨਾਂ ਨੇ ਸੋਚਿਆ ਕਿ ਠੀਕ ਹੈ, ਮੈਂ ਅਕਾਲੀ ਦਲ ਦੇ ਵਿੱਚ ਕੀ, ਕਿਉਂਕਿ ਇਸ ਟਾਈਮ ਅਕਾਲੀ ਦਲ ਤੇ ਕਾਂਗਰਸ ਉਹ ਕਹਿੰਦੇ ਉਹਨਾਂ ਦੀ ਜਿਹੜੀਆਂ ਡੁੱਬਦੇ ਹੋਏ ਜਹਾਜ਼ ਦੇ ਬਰਾਬਰ ਆ, ਤੇ ਬੰਦਾ ਪੈਰ ਤੇ ਉੱਥੇ ਰੱਖ ਦਿੰਦਾ ਨਾ ਜਿੱਥੇ ਉਹਨੂੰ ਪਤਾ ਕਿ ਮੇਰੀ ਮੈਂ ਮੰਜ਼ਿਲ ਤੇ ਪਹੁੰਚ ਜਾਣਾ ਹੈਗਾ। ਨਾਰਾਜ਼ਗੀ ਠੀਕ ਆ, ਉਹਨਾਂ ਨੇ ਮੋਦੀ ਦਾ ਪਰਿਵਾਰ ਹਟਾ ਲਿਆ ਤੇ ਹਰਿਆਣੇ ਦੇ ਅਨਿਲ ਵਿਜ ਸਾਹਿਬ ਨੇ ਵੀ ਢਾਹ ਲਿਆ ਸੀ, ਫਿਰ ਲਾ ਲਿਆ ਤੇ ਉਹਨਾਂ ਨੂੰ ਮਿਲਾ ਲਿਆ, ਕੀ ਪਤਾ ਮੰਨ ਜਾਣ। ਪਰ ਉਹਨੂੰ ਪਤਾ ਕਿ ਜੇ ਮੈਂ ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਜਾਂਦਾ ਤੇ ਉਹਦੇ 'ਚ ਮੇਰਾ ਫਾਇਦਾ ਕੀ ਆ, ਮੈਂ ਟਿਕਟ ਮਿਲ ਵੀ ਜਾਂਦੀ ਜੇ ਮੈਂ ਹਾਰ ਗਿਆ, ਜਾਂ ਮੈਂ ਅਕਾਲੀ ਦਲ ਦੇ ਵਿੱਚ ਚਲਾ ਜਾਂ ਜੇ ਮੈਂ ਹਾਰ ਗਿਆ। ਇਹਦੇ ਨਾਲ ਤਾਂ ਮੈਂ ਬੀਜੇਪੀ 'ਚ ਨਾ, ਬੀਜੇਪੀ ਦੀ ਵੇਖ ਚੌਵੀ ਦੇ ਵਿੱਚ ਸਰਕਾਰ ਬਣ ਗਈ, ਫਿਰ ਤੇ ਫਿਰ ਤੇ ਵੀ ਮੈਂ ਐਸਸੀ ਕਮਿਸ਼ਨ ਦਾ ਚੇਅਰਮੈਨ ਰਹੂੰਗਾ ਨਾ, ਕਿਉਂਕਿ ਬੀਜੇਪੀ ਕੋ ਐਡਜਸਟ ਕਰਨ ਵਿੱਚ ਬੜੇ ਨੇ, ਕਈ ਸਟੇਟ ਨੇ, ਇਲੈਕਸ਼ਨਾਂ ਹੋਣੀਆਂ ਨੇ, ਕਿਤੇ ਨਾ ਕਿਤੇ ਰਾਜ ਸਭਾ ਖਾਲੀ, ਉੱਥੋਂ ਐਡਜਸਟਮੈਂਟ ਕਰ ਜਾਂਦੇ। ਜਿਵੇਂ ਅੰਮ੍ਰਿਤਸਰ ਬਾਰੇ ਇੱਕ ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕੀ ਸ਼ੁਰੂ ਹੋ ਗਈ ਆ, ਉਹ ਕਹਿ ਰਹੇ ਕਿ ਬੀਜੇਪੀ ਜਿਹੜਾ ਵੀ ਇੱਥੇ ਹਾਰਦਾ ਨਾ ਬੀਜੇਪੀ ਦਾ ਲੀਡਰ, ਉਹਨੇ ਵਜ਼ੀਰ ਤੇ ਬਣਨਾ ਹੀ ਬਣਨਾ, ਆਪਾਂ ਕਿਉਂ ਨਾ ਦੋ ਬੰਦੇ ਜਿਤਾ ਦਈਏ। ਹਰ ਵਾਰ ਉਹ ਕਾਂਗਰਸ ਨੂੰ ਜਿਤਾ ਦਿੰਦੇ ਨੇ, ਬੀਜੇਪੀ ਨੂੰ ਹਾਰ ਜਾਂਦੇ ਨੇ। ਇੱਕ ਕਾਂਗਰਸ ਦਾ ਐਮਪੀ ਬਣ ਜਾਂਦਾ, ਇੱਕ ਬੀਜੇਪੀ ਦਾ ਰਾਜ ਸਭਾ ਐਮਪੀ ਬਣ ਜਾਂਦਾ, ਸੈਂਟਰ ਦੇ ਵਿੱਚ ਵਜ਼ੀਰ ਬਣ ਜਾਂਦਾ। ਕੈਪਟਨ ਅਮਰਿੰਦਰ ਸਿੰਘ ਐਮਪੀ ਬਣ ਗਏ, ਅਰੁਣ ਜੇਤਲੀ ਹਾਰ ਗਏ, ਅਰੁਣ ਜੇਤਲੀ ਸੈਂਟਰ ਰਾਜ ਸਭਾ ਮੈਂਬਰ ਬਣ ਗਏ, ਸੈਂਟਰ 'ਚ ਵਜ਼ੀਰ ਬਣ ਗਏ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਗੁਰਜੀਤ ਔਜਲਾ ਆ ਗਏ ਨੇ, ਗੁਰਜੀਤ ਸਿੰਘ ਔਜਲਾ ਜਿੱਤ ਜਾਂਦੇ ਨੇ, I F S ਅਧਿਕਾਰੀ ਹਰਦੀਪ ਸਿੰਘ ਪੁਰੀ ਲਿਆਉਂਦੇ ਨੇ, ਹਰਦੀਪ ਸਿੰਘ ਪੁਰੀ ਹਾਰ ਜਾਂਦੇ ਨੇ, ਉਹਨੂੰ ਰਾਜ ਸਭਾ ਮੈਂਬਰ ਬਣਾ ਕੇ ਉਹਨੂੰ ਸੈਂਟਰ 'ਚ ਵਜ਼ੀਰ ਬਣਾ ਦਿੰਦੇ। ਤੇ ਹੁਣ ਮਾਝੇ ਵਾਲੇ ਕੀ ਕਹਿੰਦੇ ਨੇ ਕਿ ਇਸ ਵਾਰ ਫਿਰ ਗੁਰਜੀਤ ਔਜਲਾ ਜੇ ਜਿੱਤ ਗਿਆ ਤੇ ਜੇ ਤਰਨਜੀਤ ਸਿੰਘ ਸੰਧੂ ਹਾਰ ਗਏ, ਇਹਨੂੰ ਫਿਰ ਮੋਦੀ ਸਾਹਿਬ ਨੇ ਰਾਜ ਸਭਾ ਮੈਂਬਰ ਬਣਾ ਦੇਣਾ ਹੈਗਾ, ਫਿਰ ਇਹਨੂੰ ਵਜ਼ੀਰ ਬਣਾ ਦੇਣਾ। ਇਹ ਉੱਥੇ ਗੱਲ ਇਹ ਚੱਲ ਰਹੀ ਹੈ ਕਿ ਬੀਜੇਪੀ ਦੇ ਵਿੱਚ ਹਾਰਨ ਤੋਂ ਬਾਅਦ ਵੀ ਫਾਇਦਾ ਹੀ ਫਾਇਦਾ, ਸਭ ਦਾ ਮਾੜਾ ਨਹੀਂ ਹੈਗਾ।
ਅੰਮ੍ਰਿਤਸਰ ਖਾਸ
ਅੰਮ੍ਰਿਤਸਰ ਖਾਸ ਕਰਕੇ ਤਿੰਨ ਵਾਰ ਹੈ, ਤਿੰਨੇ ਚੋਟੀ ਦੇ, ਜੇਤਲੀ ਸਾਹਿਬ ਚੋਟੀ ਦਾ, ਹਰਦੀਪ ਸਿੰਘ ਪੁਰੀ ਚੋਟੀ ਦਾ ਅਫਸਰ, ਤਰਨਜੀਤ ਸਿੰਘ ਸੰਧੂ ਚੋਟੀ ਦਾ ਅਫਸਰ, ਅਮਰੀਕਾ ਦਾ ਰਾਜਦੂਤ ਰਹਿ ਕੇ ਆਇਆ ਬੰਦਾ, ਔਰ ਸਮੁੰਦਰੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਹ ਕਹਿੰਦੇ ਫਿਰ ਕੀ ਹੋ ਗਿਆ ਜੇ ਪਤਾ ਨਹੀਂ ਹੁਣ ਚਾਰ ਤਰੀਕ ਨੂੰ ਕੀ ਰਿਜ਼ਲਟ ਆਉਣੇ, ਲੇਕਿਨ ਅੰਮ੍ਰਿਤਸਰ ਦੇ ਵਿੱਚ ਗੱਲ ਫੈਲ ਗਈ ਆ ਕਿ ਕੋਈ ਗੱਲ ਨਹੀਂ, ਜੇ ਹਾਰ ਵੀ ਜਾਊਗਾ ਤੇ ਬੀਜੇਪੀ ਵਾਲਾ ਦਿਲ ਛੋਟਾ ਨਾ ਕਰਨ, ਦਿਲ ਵੱਡਾ ਹੀ ਰੱਖਣ। ਪਹਿਲਾਂ ਤਾਂ ਉੱਥੋਂ ਤਿੰਨ ਤਿੰਨ ਜਾਣੇ ਸੀ, ਗੁਰਜੀਤ ਔਜਲਾ ਲੋਕ ਸਭਾ ਦਾ ਐਮਪੀ, ਸ਼ਵੇਤ ਮਲਕ ਰਾਜ ਸਭਾ ਦਾ ਐਮਪੀ, ਫਿਰ ਜੇਤਲੀ ਸਾਹਿਬ ਹਾਰ ਕੇ ਫਿਰ ਐਮਪੀ ਰਾਜ ਸਭਾ, ਫਿਰ ਮਿਨਿਸਟਰ, ਹਰਦੀਪ ਸਿੰਘ ਪੁਰੀ ਹਾਰ ਕੇ ਫਿਰ ਮਿਨਿਸਟਰ। ਹੁਣ ਤਰਨਜੀਤ ਸਿੰਘ ਸੰਧੂ ਦੇਖੋ ਕੀ ਕਰਦੇ ਕਿ ਨੇ, ਕਿਤੇ ਹੈਟ੍ਰਿਕ ਤਾਂ ਨਹੀਂ ਹੋ ਗਈ ਬੀਜੇਪੀ ਦੀ, ਹਾਰ ਕੇ ਫਿਰ ਰਾਜ ਸਭਾ ਫਿਰ ਸੈਂਟਰ ਦਾ ਵੀ। ਹੋ ਸਕਦਾ ਇਸੇ ਤਰ੍ਹਾਂ ਉਹਨੂੰ ਮਨਾਇਆ ਹੋਵੇ ਕਿ ਕੋਈ ਗੱਲ ਨਹੀਂ, ਜੇ ਬੀਜੇਪੀ ਇੱਥੋਂ ਜਿੱਤਦੀ ਤੇ ਤੈਨੂੰ ਐਡਜਸਟ ਕਰਾਂਗੇ, ਤੇਰਾ ਪਹਿਲਾਂ ਹੀ ਆ, ਤੇ ਜੇ ਤੈਨੂੰ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਲੜਾਵਾਂਗੇ ਤੇਰੇ ਮੁੰਡੇ ਨੂੰ, ਅਸੀਂ ਦੇਵਾਂਗੇ, ਤਾਂ ਅਸੀਂ ਵੀ ਮੁੰਡੇ ਨੂੰ ਟਿਕਟ ਦੇ ਸਕਦੇ। ਜੇ ਸੋਮ ਪ੍ਰਕਾਸ਼ ਦੀ ਘਰ ਵਾਲੀ ਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲ ਗਈ, ਤੇਰੇ ਮੁੰਡੇ ਨੂੰ ਵੀ ਦੇ ਦਾਂਗੇ ਫਗਵਾੜੇ। ਗੱਲ ਤੇ ਸੌਦੇਬਾਜ਼ੀ ਦੀ ਨਾ, ਗੱਲ ਤੇ ਇੱਕ ਸੀਟ ਦੀ ਆ। ਤੇ ਤੁਸੀਂ ਤੇ ਆਲਰੇਡੀ ਜਨਾਬ ਜਿਹੜਾ ਸੈਂਟਰ ਦਾ ਕਮਿਸ਼ਨ ਹੁੰਦਾ ਨਾ ਸੰਦੀਪ, ਉਹ ਸਟੇਟ ਦੇ ਚੀਫ ਮਿਨਿਸਟਰ ਦੇ ਬਰਾਬਰ ਹੁੰਦਾ।
ਜੀ ਜੀ ਹੂੰ
ਤੁਸੀਂ ਤੇ ਇੱਕ ਐਸਸੀ ਕਮਿਸ਼ਨ ਦੇ ਚੇਅਰਮੈਨ, ਜਿਹੜੇ ਮਰਜ਼ੀ ਸਟੇਟ ਦੇ ਡੀਜੀਪੀ ਨੂੰ, ਜਿਹੜੇ ਮਰਜ਼ੀ ਸਟੇਟ ਦੇ ਮੁੱਖ ਸਕੱਤਰ ਨੂੰ ਤਲਬ ਕਰ ਲਓ, ਤੁਹਾਡੇ ਕੋਲ ਤਾਂ ਪਾਵਰਾਂ ਹੀ ਇੰਨੀਆਂ ਜ਼ਿਆਦੀਆਂ।
ਹੂੰ
ਜ਼ਰੂਰੀ ਤਾਂ ਨਹੀਂ ਐਮਪੀ ਬਣ ਕੇ ਪਾਵਰਾਂ, ਪਰ ਇਹ ਕਿ ਐਮਪੀ ਪਰ ਕੇ ਮੀਟਿੰਗਾਂ ਕਈ ਕੁਝ ਹੋ ਜਾਂਦਾ, ਲੱਲਾ ਭੱਬਾ ਹੋ ਜਾਂਦਾ, ਬਹੁਤ ਸਾਰੇ ਗੱਲਾਂ ਬਾਤਾਂ ਸੋਹਣੀਆਂ ਬਣ ਜਾਂਦੀਆਂ, ਤੁਹਾਡਾ ਸੋਹਣੀ ਰੋਟੀ ਲੱਗ ਜਾਂਦੀ ਹੈਗੀ ਆ। ਫਿਰ ਦਾਅ ਲੱਗਿਆ ਵਜ਼ੀਰ, ਵਜ਼ੀਰ ਵੈਸੇ ਵਜ਼ੀਰ, ਪਰ ਐਸਸੀ ਕਮਿਸ਼ਨ ਦਾ ਵੀ ਮਾੜਾ ਅਹੁਦਾ ਨਹੀਂ ਹੈਗਾ। ਹੁਣ ਦੇਖੋ ਜਾਖੜ ਸਾਹਿਬ ਦੇ ਨਾਲ ਮੁਲਾਕਾਤ ਹੋਈ ਆ, ਸਾਂਪਲਾ ਸਾਹਿਬ ਮੰਨਦੇ ਕਿ ਨਹੀਂ ਮੰਨਦੇ ਇਹ ਆ, ਜੇ ਨਾ ਮੰਨੇ ਤੇ ਇਹ ਕਹਿੰਦੇ ਕਿ ਅਕਾਲੀ ਦਲ ਦੇ ਵਿੱਚ ਪੱਕੇ ਨੇ। ਅਕਾਲੀ ਦਲ ਕਾਂਗਰਸ ਵੀ ਕਹਿੰਦੇ ਕਿ ਤੇਲ ਚੋਣ ਵਾਲੇ ਬਾਹਰ ਖੜੀਆਂ ਨੇ ਵੀ ਆਓ ਜਲਦੀ ਤੇਲ ਚੋਈਏ ਤੇ ਕਾਂਗਰਸ ਦੇ ਵਿਹੜੇ ਆ ਜਾਓ। ਸੁਖਬੀਰ ਬਾਦਲ ਉਹਨਾਂ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ। ਹੁਣ ਸਾਂਪਲਾ ਸਾਹਿਬ ਇੱਕ ਨੈਸ਼ਨਲ ਪ੍ਰਧਾਨ ਨੇ ਗੱਲਬਾਤ ਕਰਤੀ, ਉਹਨਾਂ ਨੇ ਹੁਣ ਸੁਨੀਲ ਜਾਖੜ ਸਾਹਿਬ ਦੀ ਡਿਊਟੀ ਲਾਤੀ। ਪਰ ਇਹ ਹੈ, ਇਹ ਹਜੇ ਮੀਟਿੰਗਾਂ ਉਹਨੂੰ ਮਨਾ ਰਹੇ ਨੇ ਰੁੱਸੇ ਨੂੰ। ਕਾਂਗਰਸ ਕਹਿੰਦੀ ਜਿੰਨੇ ਜਾਣਾ ਜਾਓ, ਸਾਨੂੰ ਲੋੜ ਤੇ ਨਾ ਉਹਨਾਂ ਕਾਂਗਰਸ ਪਾਰਟੀ ਨੂੰ ਪਤਾ ਹੀ ਲੱਗਦਾ ਹੈਗਾ ਕਿ ਕਿਹੜਾ ਬੰਦਾ ਕਿਹੜੇ ਵੇਲੇ ਭੱਜ ਗਿਆ। ਨਾ ਤੇ ਉਹਨਾਂ ਦਾ ਰਣਜੀਤ ਸਿੰਘ ਬਿੱਟੂ ਬਾਰੇ ਪਤਾ ਲੱਗਾ, ਨਾ ਪਤਾ ਲੱਗਾ ਡਾਕਟਰ ਚੱਬੇਵਾਲ ਬਾਰੇ, ਨਾ ਪਤਾ ਲੱਗਾ, ਨਾ ਜੀਪੀ ਬਾਰੇ ਪਤਾ ਲੱਗਾ। ਉਹ ਤਾਂ ਸੁੱਤੀ ਹੋਈ ਪਾਰਟੀ, ਪਾਰਟੀ ਗਵਾਚੀ ਹੋਈ ਪਾਰਟੀ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ ਹੈਗਾ। ਤੇ ਹੁਣ ਤੇ ਚਰਚੇ ਨੇ ਕਿ ਕਈ ਸੀਟਾਂ ਤੇ ਕਾਂਗਰਸ ਪਾਰਟੀ ਅੰਦਰ ਖਾਤੇ ਸਿਆਸੀ ਸੌਦੇ ਵੀ ਕਰ ਗਏ ਕਿ ਨੇ। ਹੁਣ ਇਹ ਪੰਜਾਬ ਦੀ ਜਨਤਾ ਨੇ ਦੇਖਣਾ ਹੈਗਾ, ਕਈਆਂ ਨੂੰ ਸਬਕ ਸਿਖਾਉਣਾ। ਹੋ ਸਕਦਾ ਕਿ ਇਸ ਵਾਰ ਪੰਜਾਬ ਦੀ ਜਨਤਾ ਹਵਾ ਤੇ ਹਲੇ ਕੋਈ ਬਣੀ ਨਹੀਂ ਹੈਗੀ, ਪਰ ਦਲ ਬਦਲੂਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਚਰਚਾ ਬਣ ਚੁੱਕੀ ਕਿ ਉਹ ਦਲ ਬਦਲੂਆਂ ਨੂੰ ਲੈ ਕੇ ਪੰਜਾਬ ਦੀ ਜਨਤਾ ਇਸ ਵਾਰ ਕੀ ਸੋਚ ਕੇ ਬੈਠੀ ਹੈਗੀ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਦੋ ਤਿੰਨ ਇਹਨਾਂ ਮੁੱਦਿਆਂ ਦੇ ਉੱਤੇ, ਪਾਰਟੀਆਂ ਦੀ ਆਪਣੀਆਂ ਆਪਣੀਆਂ ਨੀਤੀਆਂ ਦੇ ਉੱਤੇ, ਗਤੀਵਿਧੀਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।